ਉਹ ਬਾਈ ਸੀ ਉਹੀ ਲਾਇਕ ਸੀਗੇ ਉਹ ਬੰਦੇ। ਬਈ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਮੰਡੀ ਤੇ ਜਾ ਕੇ ਤੂੰ ਕਹਿਣੇ ਆ ਬਾਈ ਜਗਮੀਤ ਤੂੰ ਦਵਾ ਬੱਕਰੀਆਂ ਸਾਨੂੰ, ਤੇਰੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਤੈਨੂੰ ਕੋਈ ਜਾਣਦੇ ਨਹੀਂ, ਤੇ ਅਗਲੇ ਨੂੰ ਪੈਸੇ ਦਿਖਾ ਦੇ ਵੀ 2 ਲੱਖ 5 ਲੱਖ ਚੱਕੀ ਬੈਠਾ ਹੈ, ਠੀਕ ਹੈ।
ਹਾਂ,
ਤੇ ਅਗਲਾ ਤਾਂ ਬਈ ਮੜੂਗਾ ਆਪਦੇ ਬੰਦਿਆਂ ਤੋਂ ਦਵਾਈ ਗਿਆ, 2-2 ਹਜ਼ਾਰ ਰੁਪਈਆ ਤਾਂ ਊਂ ਰੱਖੀ ਗਿਆ, ਨਾਲੇ ਦਲਾਲੀ ਵੀ ਲੈ ਗਿਆ।
ਦਲਾਲੀ।
ਠੀਕ ਹੈ,
ਇਹ ਚੀਜ਼ ਨੇ ਬਹੁਤ ਨੁਕਸਾਨ ਕੀਤਾ।
ਤੇ ਟ੍ਰੇਨਿੰਗ ਤੇ ਬਈ ਮੇਰਾ 500 ਬੰਦਾ ਟ੍ਰੇਨਿੰਗ ਲੈ ਗਿਆ, ਇੱਕ ਵੀ ਬੰਦਾ ਫੇਲ ਨਹੀਂ ਹੋਇਆ ਜਿਹੜਾ ਮੇਰੇ ਹਿਸਾਬ ਨਾਲ ਚੱਲੇ। ਨਾਲ ਮਾੜਾ ਮੋਟਾ ਹੋਰ ਕੰਮ ਹੈਗਾ, ਠੀਕ ਹੈ, ਤੇ ਉਹ ਬੰਦਾ ਕਾਮਯਾਬ ਰਹੂਗਾ। ਪਰ ਉਹ ਲੋਕਾਂ ਨੂੰ ਸੁਪਨੇ ਵੱਡੇ ਦਿਖਾਏ ਸੀ ਲੋਕਾਂ ਨੇ, ਵਪਾਰੀਆਂ ਨੇ, ਦਲਾਲਾਂ ਨੇ, ਚੈਨਲ ਵਾਲਿਆਂ ਨੇ ਆਪਣੇ, ਹਨਾ, ਸੁਪਨੇ ਵੱਡੇ ਵਿਖਾਏ ਸੀ। ਜਾਂ ਟ੍ਰੇਨਿੰਗ ਵਾਲੇ ਰੱਖ ਲਾ, ਮੈਂ ਵੀ ਟ੍ਰੇਨਿੰਗ ਦਿੰਦਾ, ਸੁਪਨੇ ਵੱਡੇ ਦਿਖਾ ਦਿਖਾ ਕੇ, ਗੱਪ ਮਾਰ ਮਾਰ ਕੇ ਲੋਕ ਇਹ ਕੰਮ 'ਚ ਫਸਾ ਤੇ। ਤੇ ਮੈਂ ਬਈ ਉਦੋਂ ਅਗਲੇ ਨੂੰ ਕਹਿਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਬਈ 10 ਵਾਰੀ ਸੋਚੀ ਨੰਬਰ ਲੈਣਾ। ਹੁਣ ਜਦੋਂ ਜਾਨਵਰ ਦੀ ਉਮਰ ਦਾ ਹੀ ਨਹੀਂ ਤੁਹਾਨੂੰ ਪਤਾ ਦੰਦਾਂ ਦਾ, ਤੁਸੀਂ ਬਈ ਵੇਚ ਕੇ ਖਰੀਦ ਕੇ ਕੀ ਕਰੋਗੇ? ਠੀਕ ਹੈ, ਕੱਲ ਵੀ ਮੈਂ ਵੇਖੀ ਗਿਆ, ਉਹੀ ਦੋ ਚਾਰ ਬੰਦੇ ਵੇਚੀ ਗਏ, ਨਵਾਂ ਬੰਦਾ ਫੜ ਲਿਆ, ਦੁੱਗਣੇ ਦੁੱਗਣੇ ਦੀਆਂ ਵਿੱਚ ਪੈਸੇ ਪਾਈ ਗਏ, ਬਈ ਮਾਰਿਆ ਉਹਨਾਂ ਨੇ ਵੀ ਆ।
ਰਲ ਮਿਲ ਕੇ ਕਰ ਦਿੰਦੇ।
ਤੇ ਮੰਡੀਆਂ ਵਾਲਾ ਉਮੀਦ ਬਈ ਪੰਮੇ ਦੀ ਲਾਈਨ ਚੋਂ ਆ ਬੱਕਰਾ ਇਹ।
ਠੀਕ ਹੈ ਬਈ, ਸੈਦੋ ਕੇ ਬਲੱਡ ਲਾਈਨ।
ਹਾਂ, ਉਹ ਚੋਂ ਆ। ਤੇ ਬਾਈ ਖੁਸ਼ਵੰਤ ਕੋਲੇ ਸੀ ਬੱਕਰਾ, ਦੂਜਾ ਖੱਸੀ ਬੱਕਰਾ ਕਾ ਪੰਛੀ।
ਹਾਂਜੀ।
ਠੀਕ ਹੈ, ਤੇ ਮਾਂ ਇਹਦੀ ਸੀਗੀ ਕਿੰਗ ਕੌਂਗ ਬਲੱਡ ਲਾਈਨ ਦੀ, ਬੂਰ ਕੰਨੇ ਜਿਹੜੇ ਬਾਈ ਕਾਲੇ ਵਰਗਿਆਂ ਦੇ ਜਾਂ ਹੋਰ ਹਨਾ ਰੱਖ ਲਓ ਤੁਸੀਂ।
ਹਾਂਜੀ।
ਖੁਸ਼ਵੰਤ ਕੋਲੇ ਬੂਰ ਕੰਨਾ ਬੱਕਰਾ ਵੀ ਸੀ, ਮਾਂ ਪਿਓ ਦਾ ਬਹੁਤ ਚੰਗਾ ਬਾਈ। ਤੇ ਉਹ ਪੰਛੀ ਦਾ ਇਹ ਬੱਕਰਾ ਇਕੱਲਾ ਹੀ ਆ ਆਪਣੇ।
ਫਾਰਮਰ ਚੈਨਲ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦਾ ਹਾਂ। ਦੋਸਤੋ, ਜੋ ਅੱਜ ਕੱਲ੍ਹ ਦੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਬੱਕਰੀ ਪਾਲਣ ਦਾ ਕਿੱਤਾ ਹੈਗਾ, ਆਪਾਂ ਦੇਖਦੇ ਹਾਂ ਵੀ ਕੁਝ ਕੁ ਮੰਦੇ ਵਾਲੇ ਪਾਸੇ ਜਾ ਰਿਹਾ ਹੈਗਾ, ਪਰ ਹੁਣ ਵੀ ਬਹੁਤ ਭਰਾ ਆਪਣੇ ਹੈਗੇ ਆ ਜਿਹੜੇ ਬੱਕਰੀ ਪਾਲਣ ਤੋਂ ਚੰਗੀ ਆਮਦਨ ਲੈ ਰਹੇ ਨੇ। ਤੇ ਕਿਉਂ ਆਮਦਨ ਉਹ ਚੰਗੀ ਲੈ ਰਹੇ ਨੇ ਮੰਦੇ ਦੇ ਵਿੱਚ ਵੀ? ਤੇ ਤੁਸੀਂ ਜੇਕਰ ਬੱਕਰੀ ਪਾਲਣ ਦਾ ਕੰਮ ਕਰ ਰਹੇ ਹੋ, ਸੋਚਦੇ ਹੋ ਅਸੀਂ ਵੀ ਚੰਗੀ ਆਮਦਨ ਪ੍ਰਾਪਤ ਕਰ ਸਕੀਏ ਇਸ ਕੰਮ ਤੋਂ, ਤਾਂ ਸਾਰੀ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਲਈ ਹੋਊਗੀ। ਆਪਾਂ ਅੱਜ ਪਹੁੰਚੇ ਹੈਗੇ ਆ ਬਰਾੜ ਗੋਟ ਫਾਰਮ ਤੇ ਬਾਈ ਰਾਜਵੀਰ ਕੋਲ। ਤੁਸੀਂ ਇਹਨਾਂ ਦੇ ਕੰਮ ਦੇਖਦੇ ਰਹਿੰਦੇ ਹੋ ਕਿਵੇਂ ਘਰੇ ਬੱਕਰੀਆਂ ਦੇ ਫਾਰਮ ਤੋਂ ਇੱਥੇ ਇੱਕ ਨਵਾਂ ਫਾਰਮ ਤਿਆਰ ਕੀਤਾ ਤੇ ਫਾਰਮ ਦੇ ਨਾਲ ਇੱਥੇ ਬੱਕਰੀਆਂ ਦੀ ਜਿਹੜੀ ਟ੍ਰੇਨਿੰਗ ਵੀ ਸ਼ੁਰੂ ਕੀਤੀ, ਤੇ ਉਸ ਤੋਂ ਬਾਅਦ ਜੋ ਅੱਜ ਕੱਲ੍ਹ ਇੱਥੇ ਬੱਕਰੇ ਦਾ ਅਚਾਰ ਬਣਾ ਕੇ ਵੀ ਤਿਆਰ ਕਰਦੇ ਆ। ਜਿਵੇਂ ਬੱਕਰੀ ਪਾਲਣ ਆਪਾਂ ਸਾਰੇ ਕਰੀ ਜਾਂਦੇ ਆ, ਪਰ ਉਸ ਦੀ ਵੈਲਿਊ ਐਡੀਸ਼ਨ ਕਿਵੇਂ ਕਰ ਸਕਦੇ ਆ, ਮਾਰਕੀਟਿੰਗ ਕਰਕੇ ਇਸ ਤੋਂ ਵੱਧ ਆਮਦਨ ਕਿਵੇਂ ਪ੍ਰਾਪਤ ਕਰ ਸਕਦੇ ਆ, ਇਹਨਾਂ ਸਾਰੀਆਂ ਗੱਲਾਂ ਤੇ ਅੱਜ ਚਾਨਣਾ ਪਾਵਾਂਗੇ, ਖੁੱਲ੍ਹ ਕੇ ਗੱਲਬਾਤ ਕਰਾਂਗੇ। ਜੋ ਵੀ ਵੀਡੀਓ ਨੂੰ ਦੇਖ ਰਹੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਵੀ ਬਹੁਤ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਵਾਂਗੇ। ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜਗਮੀਤ, ਤੇ ਯੰਗ ਫਾਰਮਰ ਤੇ ਜਿੰਨੇ ਵੀ ਭਰਾ ਜੁੜਿਆ ਬਾਈ ਉਹਨਾਂ ਨੂੰ ਵੀ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਅੱਜ ਨਵੇਂ ਦਰਸ਼ਕ ਜਿਹੜੇ ਆਪਣੇ ਨਾਲ ਜੁੜੇ ਉਹਨਾਂ ਨੂੰ ਇਹ ਦੱਸਿਓ ਵੀ ਇਹ ਜਿਹੜਾ ਫਾਰਮ ਹੈਗਾ ਆਪਾਂ ਸ਼ੁਰੂ ਕੀਤਾ ਸੀਗਾ, ਇਹਦੀ ਲੋਕੇਸ਼ਨ ਕੀ ਹੈਗੀ ਹੈ ਤੇ ਕਦੋਂ ਆਪਾਂ ਇਹ ਸ਼ੁਰੂ ਕੀਤਾ ਸੀ?
ਇਹ ਲੋਕੇਸ਼ਨ ਬਾਈ ਮੇਰਾ ਪਿੰਡ ਆ ਬਠਿੰਡੇ ਦਾ ਲਾਸਟ ਪਿੰਡ ਆ ਕੋਠੇ ਕੋਰ ਸਿੰਘ ਵਾਲੇ।
ਹਾਂਜੀ।
ਤੇ ਬਠਿੰਡਾ ਮੁਕਤਸਰ ਰੋਡ ਤੇ ਪਿੰਡ ਰਹਿ ਜਾਂਦਾ ਤੇ ਛੋਟਾ ਜਿਹਾ ਪਿੰਡ ਹੈਗਾ।
ਜੀ।
ਤੇ ਜਿਹੜਾ ਫਾਰਮ ਹੈ ਬਈ, ਫਾਰਮ ਨਹੀਂ ਕਹਿ ਸਕਦੇ, ਇੱਕ ਬੱਕਰੀ ਲਈ ਸੀ 2015 ਦੇ ਲਾਸਟ ਦੇ ਵਿੱਚ, 16 ਦੀ ਸਟਾਰਟਿੰਗ ਦੇ ਵਿੱਚ ਬਾਈ ਗੁਰਜੀਤ ਤੋਂ, ਉਹ ਨਹਿਰੀ ਮਹਿਕਮੇ ਦੇ ਮੁਲਾਜ਼ਮ ਆ ਸਾਡੇ ਤੇ ਉਹਨਾਂ ਤੋਂ ਇੱਕ ਪੱਠ ਲਈ ਸੀਗੀ।
ਹੂੰ। ਜੀ। ਹੂੰ।
ਉਦੋਂ ਮੁੜ ਕੇ ਮੈਂ 2016 ਚ ਭਰਤੀ ਹੋ ਗਿਆ ਸੀਗਾ। ਫਿਰ ਹੌਲੀ ਹੌਲੀ ਉਹ ਵਧਦੀਆਂ ਗਈਆਂ, 2 ਤੋਂ 4 ਹੋ ਗਈਆਂ।
ਅੱਛਾ।
ਫਿਰ ਮੈਂ ਕੀ ਕਰਿਆ, ਸਾਲ ਕੁ ਬਾਅਦ ਮੈਂ ਵਪਾਰ ਦੇ ਵਿੱਚ ਪੈ ਗਿਆ।
ਅੱਛਾ।
ਵਪਾਰ ਮੈਂ ਮਹਾਰਾਸ਼ਟਰ ਦੇ ਵਿੱਚ ਬਹੁਤ, ਗੁਜਰਾਤ ਤੇ ਮਹਾਰਾਸ਼ਟਰ 'ਚ ਬਹੁਤ ਬੱਕਰੀਆਂ ਮੈਂ ਵੇਚੀਆਂ। ਪੰਜਾਬ 'ਚ ਕੋਈ ਬੱਕਰੀ ਨਹੀਂ ਵੇਚੀ, ਬਾਹਰ ਹੀ ਅਦਰ ਸਟੇਟ 'ਚ ਹੀ ਵੇਚਦਾ ਸੀਗਾ।
ਹੂੰ।
ਉਹ 'ਚ ਵਧੀਆ ਮੇਰਾ ਨਾਲ ਸਰਕਲ ਚੱਲੀ ਗਿਆ।
ਅੱਛਾ।
ਤੇ ਉਹ ਵਪਾਰ ਦੇ ਨਾਲ ਮੈਂ ਹਰੇਕ ਮਾੜੀ ਤੋਂ ਮਾੜੀ ਬੱਕਰੀ ਖਰੀਦੀ, ਤਗੜੀ ਤੋਂ ਤਗੜੀ ਬੱਕਰੀ ਖਰੀਦੀ, ਹਰੇਕ ਚੰਗੇ ਤੋਂ ਚੰਗੇ ਫਾਰਮ ਤੇ ਗਿਆ, ਮਾੜੇ ਤੋਂ ਮਾੜੇ ਜਿਹੜੇ ਮੰਨ ਲਾ ਛੋਟੇ ਲੈਵਲ ਤੇ ਸੀਗਾ ਜਾਂ ਬੱਕਰੀਆਂ ਬਾਹਰ ਚਾਰਦੀ, ਹਰੇਕ ਭਰਾ ਕੋਲੇ ਗਿਆ।
ਹੂੰ। ਅੱਛਾ।
ਉੱਥੇ ਬਈ ਜਾਣਕਾਰੀ ਬਹੁਤ ਮਿਲੀ। ਕਿਸੇ ਕੋਲੇ ਜਾ ਕੇ ਆਪਾਂ ਕਿਸੇ ਨੂੰ ਪੁੱਛਦੇ ਸੀ ਬਈ ਆਹ ਯਾਰ ਮੇਰੇ ਐਂ ਕਰਕੇ ਪ੍ਰੋਬਲਮ ਹੋ ਗਈ।
ਹੂੰ।
ਉਹ ਹਰੇਕ ਬੰਦੇ ਦਾ ਆਪਾਂ ਤਜਰਬਾ ਇਕੱਠਾ ਕੀਤਾ, ਕਿਤੇ ਸ਼ਰਮ ਨਹੀਂ ਮੰਨੀ ਬਈ ਕੋਈ ਐਂ ਆਖੂ ਯਾਰ ਇਹਨੂੰ ਆਹ ਚੀਜ਼ ਦਾ ਵੀ ਨਹੀਂ ਪਤਾ।
ਹੂੰ।
ਮੈਂ ਛੋਟੀਆਂ ਛੋਟੀਆਂ ਚੀਜ਼ਾਂ 5 5 10 10 ਸਾਰੀ ਪੁੱਛ ਕੇ ਬਈ ਸਿੱਖਿਆ ਮੈਂ।
ਠੀਕ ਹੈ ਬਾਈ।
ਹਾਂ, ਤੇ ਉਦੋਂ ਬਾਅਦ ਫਿਰ ਰੂਟੀਨ 'ਚ ਚੱਲੀ ਗਿਆ, ਆਪਣੇ ਘਰੇ ਹੀ ਫਾਰਮ ਸੀਗਾ। ਤੇ ਆਹ ਪਿਛਲੇ ਸਾਲ ਹੀ ਹਜੇ ਇੱਕ ਸਾਲ ਹੁਣ ਪੂਰਾ ਹੋਣ ਵਾਲਾ ਹੈ ਜਿਹੜਾ ਆਪਾਂ ਖੇਤ ਫਾਰਮ ਬਣਾਇਆ।
ਹੂੰ।
ਇਹਨੂੰ ਫਾਰਮ ਕਹਿ ਲਓ, ਨਾਲ ਆਪਾਂ ਜਿਹੜੇ ਨੌਜਵਾਨ ਨਵੇਂ ਇਹ ਕੰਮ ਚ ਆਉਂਦੇ ਆ ਬੱਕਰੀਆਂ 'ਚ, ਉਹਨਾਂ ਨੂੰ ਆਪਾਂ ਟ੍ਰੇਨਿੰਗ ਦਿੰਦੇ ਹਾਂ। ਠੀਕ ਹੈ, ਇੱਥੇ ਹੀ।
ਹੂੰ।
ਤੇ ਇੱਥੇ ਸਾਰਾ ਆਪਾਂ ਦੂਜਾ ਸਬਜ਼ੀ ਸੂਬਜੀ ਲਾਈ ਆ, ਹੋਰ ਵੀ ਬਹੁਤ ਸ਼ੌਂਕ ਹੈਗੇ ਆ, ਉਹ ਆਪਾਂ ਕਰਦੇ ਆ। ਤੇ ਬੱਕਰੀਆਂ ਹੁਣ ਇੱਥੇ ਖੇਤ ਫਾਰਮ ਪਾਇਆ।
ਬਾਈ ਬਹੁਤ ਲੋਕਾਂ ਨੂੰ ਨਾ ਭੁਲੇਖਾ ਹੁਣ ਵੀ ਤੁਸੀਂ ਨੌਕਰੀ ਛੱਡ ਕੇ ਫਾਰਮ ਕੀਤਾ ਹਨਾ, ਨੌਕਰੀ ਫਿਰ ਤੁਸੀਂ ਹੁਣ ਵੀ ਨਾਲ ਕਰ ਰਹੇ ਹੋ ਪੰਜਾਬ ਪੁਲਿਸ?
ਨਹੀਂ ਵੀਰੇ, ਨੌਕਰੀ ਕਿਉਂ ਛੱਡਣੀ, ਮਹਾਰਾਜ ਨੇ ਦਿੱਤੀ ਹੈ ਹਨਾ, ਐਡੀ ਵਧੀਆ ਨੌਕਰੀ ਪੰਜਾਬ ਪੁਲਿਸ ਦੀ ਦਿੱਤੀ ਹੈ, ਉਹ ਕਰਦੇ ਆ ਵੀਰੇ।
ਹੂੰ।
ਇਹ ਮੇਰੇ ਨਾਲ ਕਿਉਂਕਿ ਜਿਹੜੀ ਪੁਲਿਸ ਦਾ ਬਈ 24 ਘੰਟਿਆਂ ਦਾ ਮਹਿਕਮਾ ਹੈਗਾ।
ਹੂੰ।
ਮੈਂ ਤਾਂ ਵੈਸੇ ਬਸ ਮੇਰੇ ਮਨ ਪਰਚਾਵੇ ਨੂੰ ਕੋਈ ਘੰਟਾ ਆ ਗਿਆ, 2 ਘੰਟੇ ਆ ਗਿਆ ਇਹਦੇ ਵਿੱਚ ਹਨਾ, ਸਾਰਾ ਕੁਝ ਦੇਖ ਲਿਆ, ਹੱਸ ਖੇਡ ਲਏ ਫਾਰਮ, ਮੈਂ ਤਾਂ ਇੱਥੇ ਉਹ ਕਰਦਾ।
ਹੂੰ।
ਬਾਕੀ ਮੇਰੇ ਸਾਰੀ ਲੇਬਰ ਸਾਂਭਦੀ ਹੈ, ਬੰਦੇ ਰੱਖੇ ਆ ਦੋ।
ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਇੱਥੇ ਤੁਸੀਂ?
ਜਿਹੜਾ ਫਾਰਮ ਤੇ ਹੀ ਆਪਣੇ ਹੁਣ ਜੋੜਾ ਰਹਿੰਦਾ, ਬੇਬੇ ਤੇ ਬਾਪੂ, ਉਹਨਾਂ ਨੂੰ ਰੁਜ਼ਗਾਰ ਦਿੱਤਾ।
ਹੂੰ।
ਤੀਜਾ ਜਿਹੜਾ ਆਪਣੇ ਹੈਗਾ ਮੁੰਡਾ ਜਿਹੜਾ ਬੱਕਰੇ ਦਾ ਅਚਾਰ ਪਾਉਣੇ ਆ, ਉਹਨੂੰ।
ਹੂੰ।
3 ਬੰਦੇ ਮੇਰੇ ਕੋਲ ਇਸ ਟਾਈਮ ਹੈਗੇ ਆ ਜੀ ਕੰਮ ਕਰਦੇ।
ਠੀਕ ਹੈ ਬਾਈ।
ਹਾਂ, ਉਹਨਾਂ ਨੂੰ ਵਧੀਆ ਚੰਗੀ ਤਨਖਾਹ ਦਿੰਦਾ, ਕੋਈ ਇਹ ਨਹੀਂ 200 ਰੁਪਏ ਤੇ ਰੱਖਿਆ, ਕੋਈ 6000 ਤੇ 7000 ਤੇ, 10,000 ਪਲੱਸ ਤਨਖਾਹ ਉਹਨਾਂ ਦੀ, ਖਰਚਾ ਸਾਰਾ ਆਉਣ ਜਾਣ ਦਾ ਉਹਨਾਂ ਮੋਟਰਸਾਈਕਲ ਜਾਂ ਜਿਹੜਾ ਇੱਥੇ ਰਹਿਣਾ, ਇਹਨਾਂ ਨੇ ਰੋਟੀ ਪਾਣੀ ਖਾਣਾ, ਗੈਸ ਤੋਂ ਲੈ ਕੇ ਸਾਰਾ ਮੈਂ ਇਹਨਾਂ ਨੂੰ ਖੁੱਲ੍ਹਾ ਖਰਚਾ ਕਰਦਾ।
ਤੇ ਹੂੰ। ਤੁਹਾਡੇ ਖਰਚੇ ਤੇ ਸਾਰਾ।
ਹਾਂ, ਜੇ ਕਿਉਂਕਿ ਲੇਬਰ ਨੂੰ ਖੁਸ਼ ਰੱਖਾਂਗੇ ਬਈ ਫੇਰ ਹੀ ਕਾਮਯਾਬ ਹੋਵਾਂਗੇ।
ਹੂੰ।
ਬੰਦਾ ਮਜਬੂਰੀ ਮਾਰਾ ਲੱਗ ਜੂ 5-6 ਹਜ਼ਾਰ ਤੇ, ਪਰ ਉਹ ਤੁਹਾਨੂੰ ਉਹ ਜਿਹੀ ਕਰਕੇ ਦੇਊਗਾ ਬਈ।
ਸਹੀ ਗੱਲ ਆ ਬਾਈ। ਖੁਸ਼ੀ ਕਿੰਨੀ ਕੁ ਹੁੰਦੀ ਆ ਜਦੋਂ ਆਪਾਂ ਕਿਸੇ ਨੂੰ ਕੰਮ ਦਿੰਨੇ ਆ, ਕਿਉਂਕਿ ਆਪਣੇ ਤੇ ਵੀ ਮੰਦਾ ਰਿਹਾ ਹਨਾ, ਮਾੜਾ ਸਮਾਂ ਦੇਖਿਆ ਵੀ ਜਦੋਂ ਆਪਾਂ ਨੇ ਘਰਾਂ ਦੇ ਹਾਲਾਤ ਹੁੰਦੇ ਸੀ 100-100 ਰੁਪਏ ਨੂੰ ਵੀ ਤਰਸਦੇ ਹੁੰਦੇ ਸੀਗੇ, ਅੱਜ ਕਿੰਨੀ ਕੁ ਖੁਸ਼ੀ ਹੁੰਦੀ ਆ ਲੋਕਾਂ ਨੂੰ ਕੰਮ ਦੇ ਕੇ?
ਬਹੁਤ ਔਖਾ ਬਈ ਟਾਈਮ ਕੱਢਣਾ ਪੂਰਾ ਹੀ ਆ ਬਈ। ਹੁਣ ਮੈਂ 5 ਬੰਦੇ ਹੋਰ ਰੱਖ ਰਿਹਾ ਬੱਕਰੇ ਦੇ ਅਚਾਰ ਵਾਸਤੇ।
ਹੂੰ।
ਠੀਕ ਹੈ, ਇੱਕ ਹਿਸਾਬ ਨਾਲ ਮਹਾਰਾਜ ਨੇ ਅੱਜ ਆਪਾਂ ਬਈ ਅੱਗੇ ਆਪ ਰੁਜ਼ਗਾਰ ਪਿੱਛੇ ਧੱਕੇ ਖਾਂਦੇ, ਅੱਜ ਆਪਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਹਾਂ।
ਹੂੰ।
ਤੇ ਇਕੱਲਾ ਰੁਜ਼ਗਾਰ ਨਹੀਂ, ਉਹਨਾਂ ਨੂੰ ਮੈਂ ਸਾਰਾ ਚੀਜ਼ ਸਿਖਾਈ ਜਾਂਦਾ, ਮਾਰਕੀਟਿੰਗ। ਜਿਹੜਾ ਹੁਣ ਮੁੰਡਾ ਰੱਖਿਆ ਮੈਂ ਨਹੀਂ ਕਹਿੰਦਾ ਵੀ ਮੇਰੇ ਹੇਠ ਹੀ ਚੱਲੇ ਸਾਰੀ ਉਮਰ, ਠੀਕ ਹੈ।
ਹੂੰ। ਹੂੰ
ਉਹ ਆਪਦਾ ਸਾਲ ਨੂੰ 2 ਸਾਲਾਂ ਨੂੰ ਭਾਵੇਂ ਮੇਰੇ ਨਾਲ ਸਾਂਝਾ ਕੰਮ ਚਲਾ ਲੇ, ਭਾਵੇਂ ਉਹ ਆਪਦਾ ਚਲਾ ਲੇ, ਮਾਰ ਨਾ ਖਾਵੇ ਉਹ ਜਾ ਕੇ ਲੋਕਾਂ 'ਚ।
ਠੀਕ।
ਉਹਨੂੰ ਚਾਰੇ ਪਾਸੇ ਮੈਂ ਚੌਸਤ, ਉਹਨੂੰ ਪੂਰਾ ਬਿਜ਼ਨਸ ਕਿਵੇਂ ਕਰਨਾ, ਕਿਵੇਂ ਸਾਰਾ ਪੈਕਿੰਗ ਕਰਨੀ ਹੈ, ਕਿਵੇਂ ਬਣਾਉਣਾ, ਮੈਂ ਸਾਰਾ ਗੁਰ ਦਿੰਦਾ ਉਹ ਬੰਦਿਆਂ ਨੂੰ।
ਹੂੰ ਠੀਕ ਹੈ।
ਹਾਂ, ਬੰਦਾ ਮੈਂ ਜਿਹੜਾ ਰੱਖਦਾ ਪੂਰਾ ਵੈਰੀਫਿਕੇਸ਼ਨ ਕਰਕੇ ਰੱਖਦਾ ਪਿੰਡ 'ਚ ਬਈ ਬੰਦਾ ਬੇਈਮਾਨ ਤਾਂ ਨਹੀਂ, ਬੰਦਾ ਨਸ਼ੇ ਪੱਤੇ ਤੋਂ ਰਹਿਤ ਹੈ, ਬੰਦਾ ਕੰਮ ਕਰਨ ਵਾਲਾ ਕੰਮ ਚੋਰ ਤਾਂ ਨਹੀਂ, ਸਾਰਾ ਵੇਖ ਕੇ ਫਿਰ ਮੈਂ ਬੰਦਾ ਬਈ ਡਿਸਾਈਡ ਕਰਕੇ ਰੱਖਦਾ।
ਹੂੰ
ਤੇ ਉਹਨੂੰ ਕੋਈ ਐ ਨਹੀਂ ਟੈਨਸ਼ਨ, ਖਰਚਾ ਪਾਣੀ ਆਪਾਂ ਖੁੱਲ੍ਹਾ ਦਿੰਦੇ ਹਾਂ, ਤਨਖਾਹ ਵੀ ਵਧੀਆ ਜਿਹੜੇ ਲੋੜ ਤੇ ਅੱਜ ਦੇ ਟਾਈਮ 'ਚ ਹੈ, ਆਪਾਂ ਪੂਰੀ ਵਧੀਆ ਤਨਖਾਹ ਦਿੰਦੇ ਹਾਂ।
ਹੂੰ ਹੂੰ। ਦੋਸਤੋ, ਫਾਰਮ ਦੀ ਕੱਲੀ ਕੱਲੀ ਤੁਹਾਨੂੰ ਚੀਜ਼ ਦਿਖਾਵਾਂਗੇ ਆਪਾਂ ਅੰਦਰ ਜਾ ਕੇ, ਹਨਾ, ਜਾਨਵਰ ਵੀ ਦਿਖਾਵਾਂਗੇ, ਫਾਰਮ ਵੀ ਬਾਈ ਨੂੰ ਪੁੱਛਾਂਗੇ ਵੀ ਕਿਵੇਂ ਤਿਆਰ ਕੀਤਾ, ਕੀ ਸਾਈਜ਼ ਰੱਖਿਆ, ਹਨਾ, ਸਾਰਾ ਤੁਹਾਨੂੰ ਉਹ ਸਿਸਟਮ ਦਿਖਾਵਾਂਗੇ। ਤੇ ਬਾਈ, ਜਿਵੇਂ ਹੁਣ ਆਪਣੇ ਫਾਰਮ ਦੇ ਵਿੱਚ ਕਿੰਨੇ ਜਾਨਵਰ ਹੈਗੇ ਟੋਟਲ ਤੇ ਕਿਹੜੀ ਬਰੀਡ ਤੇ ਤੁਸੀਂ ਕੰਮ ਕਰ ਰਹੇ ਹੋ?
ਹੁਣ ਬਈ ਦੋ ਬਰੀਡਾਂ ਹੈਗੀਆਂ, ਇੱਕ ਬਰਬਰੀ ਹੈਗੀ, ਇੱਕ ਪੰਜਾਬੀ ਬੀਟਲ ਜਿਹੜੀ ਅੰਮ੍ਰਿਤਸਰੀ ਕਹਿੰਦੇ, ਦੋਵੇਂ ਨਸਲਾਂ ਤੇ ਆਪਾਂ ਕੰਮ ਕਰਦੇ ਹਾਂ।
ਹੂੰ ਜੀ।
ਜਿਹੜੇ ਸਟੱਡ ਰੱਖੇ ਮੇਰੇ ਬਹੁਤ ਚੰਗੇ ਰੱਖੇ ਆ, ਬਰਬਰੀ ਦਾ ਵੀ ਬਹੁਤ ਚੰਗਾ ਤੇ ਬੀਟਲ ਦੇ ਵੀ ਦੋ ਬੱਕਰੇ ਹੈਗੇ ਆ।
ਹੂੰ
ਆਹ ਨੇੜੇ ਤੇੜੇ 25-30 ਕਿਲੋਮੀਟਰ 'ਚ ਆਪਣੇ ਕੋਈ ਬੀਟਲ ਦਾ ਬੱਕਰਾ ਹੈ ਨਹੀਂ ਸੀ ਚੰਗਾ। ਆਹ ਏਰੀਏ 'ਚ ਹੁਣ ਤੁਸੀਂ ਘਰੋਂ ਘਰੀ ਜਿਹੜੇ ਇੱਕ ਇੱਕ ਦੋ ਦੋ ਬੱਕਰੀਆਂ ਰੱਖੀਆਂ ਜ਼ਿਮੀਂਦਾਰਾਂ ਦੀਆਂ, ਉਹ ਆਪਾਂ ਤੋਂ ਬੱਕਰੀਆਂ ਕ੍ਰਾਸ ਕਰਾ ਕੇ ਲੈ ਕੇ ਗਏ।
ਹੂੰ
ਬਹੁਤ ਚੰਗੇ ਮੇਮਣੇ ਸਾਰੇ, ਆਪਾਂ ਮੰਨ ਲਾ ਨਸਲ ਸੁਧਾਰ ਕਰੀ ਜਾਂਦੇ ਆ। ਦੂਰੋਂ ਦੂਰੋਂ ਵੀ ਬਈ ਬੱਕਰੀਆਂ ਆਉਂਦੀਆਂ ਆਪਣੇ ਕੋਲ ਇਹਨਾਂ ਤੋਂ ਕ੍ਰਾਸ ਹੋਣ ਵਾਸਤੇ।
ਠੀਕ ਹੈ।
ਆਪਾਂ ਫੀਸ ਵੀ ਜਾਇਜ਼ ਲੈਂਦੇ ਹਾਂ ਤੇ ਉੱਥੋਂ ਵੀ ਆਪਾਂ ਨੂੰ ਆਮਦਨ ਹੁੰਦੀ ਆ ਵੀ ਬੱਕਰਿਆਂ ਤੋਂ ਵੀ।
ਹੂੰ
ਜਿਹੜਾ ਮੇਰਾ ਬੰਦੇ ਦਾ ਖਰਚਾ ਕੋਈ ਹੋਰ ਛੋਟਾ ਮੋਟਾ ਬਿਜਲੀ ਪਾਣੀ ਦਾ, ਉਹ ਮੇਰੇ ਬੱਕਰੇ ਖਰਚਾ ਕੱਢੀ ਜਾਂਦੇ, ਕਿਉਂਕਿ ਮੇਰੇ ਕੋਲੇ ਬੱਕਰੀਆਂ ਸੀਮਤ ਆ ਬਈ, 30-35 ਬੱਕਰੀਆਂ ਹੈਗੀਆਂ, ਠੀਕ ਹੈ।
ਹੂੰ ਹੂੰ।
ਤੇ ਫਿਰ ਉਹ ਕਰਵਾ ਕੇ ਆਪਾਂ ਲੋਕਾਂ ਦੀਆਂ ਵੀ ਆਪਾਂ ਬੱਕਰੀਆਂ ਕ੍ਰਾਸ ਕਰਵਾਈ ਜਾਂਦੇ ਹਾਂ। ਤੇ ਬਰਬਰੀ ਦੋਵੇਂ ਨਸਲਾਂ ਹੈਗੀਆਂ। ਤੇ ਉਦੋਂ ਬਾਅਦ ਨਾਲ ਟਰਕੀ ਹੋ ਗਏ, ਬੱਤਕਾਂ ਹੋ ਗਈਆਂ, ਦੇਸੀ ਮੁਰਗੀਆਂ ਹੋ ਗਈਆਂ, ਕੁੱਤਾ ਵਗੈਰਾ, ਉਹ ਸ਼ੌਂਕ ਨੂੰ ਰੱਖਿਆ।
ਉਹ ਸਾਰੇ ਰੱਖਣੇ ਪੈਂਦੇ ਆ, ਹਨਾ।
ਹਾਂ, ਉਹ ਫਿਰ ਸ਼ੌਂਕ ਨੂੰ ਰੱਖਿਆ, ਨਾਲ ਉਹ ਥੋੜ੍ਹਾ ਜਿਹਾ ਫਾਰਮ ਸੋਹਣਾ ਲੱਗਦਾ, ਨਾਲੇ ਬਈ ਜਦੋਂ ਕੋਈ ਸਟ੍ਰੈਸ 'ਚ ਹੁੰਦੇ ਆ ਉਹਨਾਂ 'ਚ ਆ ਕੇ ਘੰਟਾ ਬੈਠ ਜਾਂਦੇ ਆ, ਟੈਨਸ਼ਨ ਫਰੀ ਹੋ ਜਾਈਦਾ ਬਈ।
ਹੂੰ। ਜਿਵੇਂ ਬਈ ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ, ਇੱਕਦਮ ਲੋਕ ਬੱਕਰੀਆਂ ਵਾਲੇ ਕਿੱਤੇ 'ਚ ਆਏ, ਹਨਾ, ਤੇ ਆ ਜਿਹੜੀ ਪਿਛਲੀਆਂ ਗਰਮੀਆਂ ਲੰਘੀਆਂ ਹੈਗੀਆਂ, ਉਸ ਤੋਂ ਬਾਅਦ ਇਸ ਕੰਮ ਦੇ ਵਿੱਚ ਮੰਦਾ ਵੀ ਆਪਾਂ ਦੇਖਿਆ ਹੈਗਾ।
ਹਾਂਜੀ ਹਾਂਜੀ।
ਚੰਗੇ ਚੰਗੇ ਜਾਨਵਰ ਘੱਟ ਰੇਟਾਂ ਦੇ ਵਿਕ ਰਹੇ ਆ ਜਾਂ ਮੰਡੀਆਂ ਦੇ ਵਿੱਚ ਵੀ ਮੰਦਾ ਹੈਗਾ, ਆਮ ਲੋਕ ਵੀ ਕੰਮ ਛੱਡ ਗਏ ਆ। ਤੁਹਾਡੇ ਤੱਕ ਇਹ ਮੰਦਾ ਕਿਉਂ ਨਹੀਂ ਪਹੁੰਚਿਆ? ਕੀ ਕਾਰਨ ਹੈਗਾ ਆਮ ਲੋਕ ਮੰਦੇ ਦਾ ਸ਼ਿਕਾਰ ਹੋਏ ਨੇ ਜਾਂ ਇਹ ਕੰਮ ਨੂੰ ਛੱਡ ਚੁੱਕੇ ਆ?
ਮੰਦਾ ਵੀਰੇ ਗਲਤੀ ਮੇਨ ਆਪਦੀ ਹੁੰਦੀ ਹੈ ਬੰਦੇ ਦੀ।
ਹੂੰ
ਹੁਣ ਮੰਦਾ ਬਈ ਇਸ ਟਾਈਮ ਮੈਂ ਮੰਨਦਾ ਬਹੁਤ ਚੱਲੀ ਜਾਂਦਾ।
ਹੂੰ।
ਅੱਗੇ ਲੋਕ ਕਹਿੰਦੇ ਚੰਗੇ ਜਾਨਵਰ ਦਾ ਮੰਦਾ ਹੈ ਨਹੀਂ, ਚੰਗਿਆਂ ਚੁੰਗਿਆਂ ਦਾ ਵੀ ਮੰਦਾ ਹੀ ਚੱਲੀ ਜਾਂਦਾ ਹੁਣ।
ਕੱਲ੍ਹ ਤੁਸੀਂ ਮੰਡੀ ਵੇਖਿਆ?
ਕੱਲ੍ਹ ਮੈਂ ਤੋਂਗ ਵਾਲੀ ਮੰਡੀ ਗਿਆ ਸੀਗਾ, 2-4 ਬੱਕਰੀਆਂ ਵਿਕੀਆਂ ਮਸਾਂ ਬਈ।
ਹੂੰ। ਅੱਛਾ।
ਬੱਕਰੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਆਈਆਂ ਸੀਗੀਆਂ ਉੱਥੇ, ਗੱਲਾਂ ਹੀ ਛੱਡ ਦੇ, ਠੀਕ ਹੈ।
ਹੂੰ।
ਉਹ ਵੀ ਬਸ ਵਪਾਰੀ ਤੋਂ ਵਪਾਰੀਆਂ ਨੇ ਖਰੀਦੀਆਂ ਤੇ ਕਾਟੂ ਮਾਲ ਬਈ ਵਿਕੀ ਗਿਆ, ਠੀਕ ਹੈ।
ਅੱਛਾ।
ਮੰਦਾ ਬਈ ਕੀ ਚੱਕਰ ਹੈ, ਲੋਕਾਂ ਨੇ ਅੰਨ੍ਹੇਵਾਹ ਵੀਡੀਓ ਦੇਖ ਦੇਖ ਕੇ ਫਾਰਮ ਕਰੀ ਗਏ, 5-5 10-10 ਬੱਕਰੀਆਂ ਠੱਲ ਲਈਆਂ।
ਹੂੰ
ਉਦੋਂ ਵੀ ਬਈ ਬਹੁਤ ਮੱਥਾ ਮਾਰਿਆ ਮੈਂ। ਮੇਰੇ ਨਾਲ ਸਲਾਹ ਮਸ਼ਵਰਾ ਕਰਕੇ ਬੱਕਰੀਆਂ ਹੋਰ ਪਾਸਿਓਂ ਲੈ ਲੈਂਦੇ ਸੀ।
ਹੂੰ
ਆਪਾਂ ਨੂੰ ਤਾਂ ਬਈ ਅੱਜ ਵੀ ਨਹੀਂ ਕੋਈ, ਆਪਾਂ ਕਿਉਂਕਿ ਵਪਾਰ ਛੱਡੀ ਬੈਠੇ ਆ ਬਈ, ਠੀਕ ਆ।
ਹੂੰ।
ਹੁਣ ਵੀ ਕੋਈ ਇੱਕ ਵੀ ਬੱਕਰੀ ਨਹੀਂ ਮੇਰੇ ਕੋਲ ਸੇਲ ਵਾਸਤੇ। ਕਈ ਭਰਾ ਆਖਣਗੇ ਵੀਡੀਓ ਬੱਕਰੀਆਂ ਵੇਚਣ ਵਾਸਤੇ ਕਰੀ ਜਾਂਦੇ ਆ, ਕੋਈ ਬੱਕਰੀ ਨਹੀਂ ਸੇਲ ਬਈ ਇਸ ਟਾਈਮ, ਠੀਕ ਹੈ।
ਠੀਕ ਹੈ। ਹੂੰ
ਉਦੋਂ ਲੋਕਾਂ ਨੇ ਕੀ ਕਰਿਆ, ਸਾਰਾ ਕੁਝ ਪੁੱਛ ਪੱਛ ਕੇ ਤੇ ਬੰਦੇ ਜਮਾਂ ਮੁੜ ਕੇ ਉਹ ਹੀ ਠੱਗ ਠੋਰੇ ਕੋਲੇ ਫੇਰ ਜਾ ਕੇ ਫਸ ਜਾਂਦੇ ਸੀਗੇ। ਫੇਰ ਉਹਨਾਂ ਨੂੰ ਤਜਰਬਾ ਨਹੀਂ ਹੁੰਦੇ ਵੀ ਕਿੰਨੇ ਦੀ ਬੱਕਰੀ ਲੈਣੀ ਹੈ, ਕਿਹੜੀ ਨਸਲ ਦੀ ਲੈਣੀ ਹੈ, ਕਿੰਨੇ ਤੋਂ ਕੰਮ ਸ਼ੁਰੂ ਕਰਨਾ। ਕੰਮ ਉਹਨਾਂ ਨੇ ਸੌਖਾ ਹੀ ਸਮਝਿਆ, ਕੰਮ ਇਹ ਸੌਖਾ ਐਡਾ ਹੈ ਨਹੀਂਗਾ। ਠੀਕ ਹੈ, ਉਹ 6 ਮਹੀਨਿਆਂ 'ਚ ਬਈ ਭਾਂਡਾ ਸਾਰਾ ਹੋ ਗਿਆ ਉਹਨਾਂ ਦਾ ਟੇਢਾ।
ਟੇਢਾ ਹੋ ਗਿਆ।
ਹਾਂ, ਉਹ ਚੀਜ਼ ਬਈ ਆਈ ਹੈ। ਇੱਕ ਬਈ ਜਿਹੜੀ ਬੀਟਲ ਬੱਕਰੀ ਹੈ, ਇਹਨੂੰ ਸਮਝਣਾ ਬਹੁਤ ਔਖਾ। ਇਹ ਬਈ ਬਾਹਰ ਜੇ ਚਰਾ ਲਓਗੇ ਜਾਂ ਡਾਹਣੀਆਂ ਡੂਹਣੀਆਂ ਪਾ ਲਓਗੇ ਜਾਂ ਫਾਰਮ 'ਚ ਰੱਖਣੀ ਆ, ਬਈ ਦੁੱਗਣਾ ਖਰਚਾ ਕਰਨਾ ਪਊਗਾ ਤੁਹਾਨੂੰ।
ਠੀਕ ਹੈ।
ਠੀਕ ਹੈ, ਫੇਰ ਜਾ ਕੇ ਪੂਰਾ ਪੱਲਾ ਪਾਉਂਦੀ ਹੈ। ਇਹ ਨਹੀਂਗਾ ਬਈ ਮਾੜਾ ਮੋਟਾ ਨੀਰਾ ਸਾੜਤਾ, ਦੇਖੋ ਦੇਖੀ ਰੱਖੀ ਗਏ, ਫੇਰ ਨਹੀਂ ਬਈ ਇਹ ਕਾਮਯਾਬ। ਉਹੀ ਮੰਦਾ, ਉਹੀ ਚੀਜ਼ ਆ, ਬਸ ਟ੍ਰੈਂਡ ਸੀਗਾ ਇਹਦਾ। ਤੇ ਮੈਂ ਉਦੋਂ ਵੀ ਕਹਿੰਦਾ ਹੁੰਦਾ ਸੀ ਬਈ ਜਿਹੜਾ ਸਬਰ ਰੱਖੂਗਾ ਉਹ ਇਹ ਚੋਂ ਪੈਸੇ ਕੱਢ ਲੂਗਾ। ਜਿਹੜੇ ਹੁਣ ਬੰਦੇ ਸਬਰ ਰੱਖੀ ਬੈਠੇ ਆ, ਠੀਕ ਹੈ, ਉਹ ਬਈ ਪੈਸੇ ਕੱਲ ਹੁਣ ਨਾ ਵੱਟਣਗੇ, 6 ਮਹੀਨਿਆਂ ਨੂੰ ਵੱਟ ਲੈਣਗੇ।
ਜਿਹੜੇ ਨਸਲ ਤੇ ਕੰਮ ਕਰਦੇ ਆ ਵੀ ਉਹਨਾਂ ਦੇ ਹੁਣ ਵੀ ਬੱਚੇ ਵੀ ਹਜ਼ਾਰਾਂ ਦੇ ਵਿਕੀ ਜਾਂਦੇ।
ਬਈ ਨਸਲ ਹੋਵੇ ਬੇਨਸਲ ਹੋਵੇ, ਜਿਹੜੇ ਨੇ ਸਬਰ ਕਰ ਲਿਆ, ਜਿਹੜੇ ਨੇ ਨਾਲ ਮਾੜਾ ਮੋਟਾ ਹੋਰ ਕੰਮ ਹੈਗਾ, ਠੀਕ ਹੈ, ਤੇ ਉਹ ਬੰਦਾ ਕਾਮਯਾਬ ਰਹੂਗਾ। ਪਰ ਉਹ ਲੋਕਾਂ ਨੂੰ ਸੁਪਨੇ ਵੱਡੇ ਦਿਖਾਏ ਸੀ ਲੋਕਾਂ ਨੇ, ਵਪਾਰੀਆਂ ਨੇ, ਦਲਾਲਾਂ ਨੇ, ਚੈਨਲ ਵਾਲਿਆਂ ਨੇ ਆਪਣੇ, ਹਨਾ, ਸੁਪਨੇ ਵੱਡੇ ਵਿਖਾਏ ਸੀ। ਜਾਂ ਟ੍ਰੇਨਿੰਗ ਵਾਲੇ ਰੱਖ ਲਾ, ਮੈਂ ਵੀ ਟ੍ਰੇਨਿੰਗ ਦਿੰਦਾ, ਸੁਪਨੇ ਵੱਡੇ ਦਿਖਾ ਦਿਖਾ ਕੇ, ਗੱਪ ਮਾਰ ਮਾਰ ਕੇ ਲੋਕ ਇਹ ਕੰਮ 'ਚ ਫਸਾ ਤੇ। ਤੇ ਮੈਂ ਬਈ ਉਦੋਂ ਅਗਲੇ ਨੂੰ ਕਹਿਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵੀ 10 ਵਾਰੀ ਸੋਚੀ। ਐਵੇਂ ਜਿਹੜਾ ਲੱਖ 2 ਲੱਖ ਰੁਪਈਆ ਇੱਧਰ ਆ, ਜਾਂ ਕੋਈ ਸਿਉਣਾ ਰੱਖ ਕੇ ਤੂੰ, ਜਾਂ ਕੋਈ ਇੱਧਰੋਂ ਉੱਧਰੋਂ ਫੜ ਕੇ ਆਪਦਾ, ਜਾਂ ਕਿਸੇ ਨੇ ਮੱਝਾਂ ਵਾਲਾ ਕੰਮ ਛੱਡ ਕੇ ਗਾਈਆਂ ਵੇਚ ਕੇ ਬੱਕਰੀਆਂ ਰੱਖਣੀਆਂ, ਮੈਂ ਕਿਹਾ ਬਈ ਆਦਾ ਵੇਖ ਕੇ ਇਹਦੇ 'ਚ ਪੈਰ ਧਰਿਓ ਜੀ। ਆਪਾਂ ਪਹਿਲਾਂ ਉਹਨਾਂ ਨੂੰ ਘਾਟਾ ਪਹਿਲਾਂ ਦੱਸਦਾ ਮੈਂ, ਵਾਧਾ ਬਾਅਦ 'ਚ ਦੱਸਦਾ।
ਤੁਸੀਂ ਟ੍ਰੇਨਿੰਗ ਵਾਲੀ ਗੱਲ ਜਿਵੇਂ ਕੀਤੀ ਆ ਹਨਾ, ਆਪਣੇ ਇੱਥੇ ਆਖਰੀ ਸਵਾਲ ਆ, ਫਿਰ ਆਪਾਂ ਫਾਰਮ ਦੇ ਵਿੱਚ ਚੱਲਦੇ ਆ। ਬਈ ਟ੍ਰੇਨਿੰਗ ਬਾਰੇ ਵੀ ਬੜੇ ਲੋਕ ਬੋਲਦੇ ਆ, ਤੁਸੀਂ ਟ੍ਰੇਨਿੰਗ ਦਿੰਦੇ ਹੋ, ਸਿਖਾਉਂਦੇ ਹੋ ਹਨਾ, ਕੋਈ ਕਹਿੰਦਾ ਫੀਸ ਜ਼ਿਆਦਾ ਲਈ ਜਾਂਦੇ, ਕੋਈ ਕਹਿੰਦਾ ਟ੍ਰੇਨਿੰਗ ਦੀ ਲੋੜ ਨਹੀਂ, ਬੱਕਰੀਆਂ ਰੱਖਣੀਆਂ ਆਪ ਹੀ ਸਾਰਾ ਕੁਝ ਸਿਖਾ ਦਿੰਦੀ ਆ। ਇਹ ਟ੍ਰੇਨਿੰਗ ਵਾਲੀ ਗੱਲ ਤੇ ਮਾੜਾ ਖੁੱਲ੍ਹ ਕੇ ਦੱਸਿਓ ਵੀ ਲੋਕ ਇਹਨਾਂ ਲੱਗਦੇ ਕਿਉਂ ਟ੍ਰੇਨਿੰਗ ਵਾਲਿਆਂ ਦੇ।
ਆਪਾਂ ਤੁਰ ਕੇ ਦੱਸਦੇ ਬਈ ਜਿਹੜਾ ਨਾ ਟ੍ਰੇਨਿੰਗ ਆ ਬਹੁਤ ਮੈਂ ਵੇਹਣਾ ਹੁੰਦਾ, ਇਹ ਠੱਗ ਆ।
ਆਜੋ ਬਈ।
ਸਿਖਾਉਣ ਵਾਲਾ ਬਈ ਕਿਤੇ ਠੱਗ ਨਹੀਂ ਹੁੰਦਾ।
ਹਾਂ।
ਹਾਂ, ਉਹ ਗਲਤ ਤੁਹਾਨੂੰ ਸਿਖਾ ਸਕਦਾ, ਸਹੀ ਸਿਖਾ ਸਕਦਾ, ਉਹਦੀ ਨੌਲੇਜ ਤੇ ਹੁੰਦਾ, ਠੀਕ ਹੈ।
ਹਾਂਜੀ।
ਟ੍ਰੇਨਿੰਗ ਬਈ ਹਰ ਕੰਮ ਵਾਸਤੇ, ਭਾਵੇਂ ਤੁਸੀਂ ਕਾਰ ਸਿੱਖਣੀ ਹੈ, ਭਾਵੇਂ ਤੁਸੀਂ ਖੇਤੀ ਕਰਨੀ ਹੈ, ਭਾਵੇਂ ਕੁਝ ਵੀ ਕਰਨਾ, ਖੇਤੀ 'ਚ ਵੀ ਆਪਾਂ ਨੂੰ ਟ੍ਰੇਨਿੰਗ ਹੋਈ ਹੁੰਦੀ ਹੈ ਨਿੱਕੇ ਹੁੰਦੇ ਤੋਂ, ਪਰ ਉਹ ਆਪਾਂ ਨੂੰ ਪਤਾ ਨਹੀਂ ਲੱਗਦੀ।
ਦਿੰਦੇ ਆ, ਹੁੰਦੀ ਆ, ਹਾਂ ਜੀ।
ਉਹ ਆਪਾਂ 2-3 ਦਿਨਾਂ ਤੋਂ ਕੋਈ ਚੀਜ਼ ਸਿੱਖ ਲਈ, ਆਪਣੇ ਪਿਓ ਨੇ ਕੋਈ ਦਾਦੇ ਨੇ ਉਹ ਹੋਰ ਚੀਜ਼ ਸਿਖਾਤੀ, ਟ੍ਰੇਨਿੰਗ ਆਪਣੀ ਸਾਲੋਂ ਸਾਲ ਹੋ ਜਾਂਦੀ ਹੈ, ਉਹ 'ਚ ਆਪਾਂ ਨੂੰ ਤਾਂ ਨਹੀਂ ਲੱਗਦਾ। ਜਿਹੜਾ ਬਈ ਜਾਨਵਰਾਂ ਦੇ ਵਿੱਚ ਹੈ, ਜਿਹੜੇ ਨੇ ਸਾਹ ਵਾਲਾ ਬਿਜ਼ਨਸ ਕਰਨਾ, ਸਾਰਿਆਂ ਨਾਲੋਂ ਰਿਸਕੀ ਕੰਮ ਹੈ ਇਹ। ਐਦੂ ਬਈ ਪਰਚੂਨ ਦੀ ਦੁਕਾਨ ਖੋਲ੍ਹ ਲਓ, 2 ਲੱਖ ਦਾ ਮਾਲ ਪਾ ਲਓ, ਪਰਚੂਨ ਤੁਹਾਨੂੰ ਘਾਟਾ ਨਹੀਂ ਪਾਉਂਦਾ, ਠੀਕ ਹੈ। ਜਿਹੜਾ ਸਾਹਾਂ ਵਾਲੀ ਚੀਜ਼ ਚ ਆਉਣਾ, ਇਹ 'ਚ ਤਾਂ ਬਈ ਟ੍ਰੇਨਿੰਗ ਛੱਡ ਕੇ ਤੁਹਾਨੂੰ ਪੂਰਾ ਤਜਰਬਾ, ਟ੍ਰੇਨਿੰਗ ਹੁਣ ਆਏ ਨਹੀਂ ਬਈ ਸਾਰਾ ਕੁਝ ਸਿਖਾ ਦਿਆਂਗੇ, ਪਰ ਇੰਨਾ ਕੁ ਸਿਖਾ ਦਿਆਂਗੇ ਬਈ ਤੁਸੀਂ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਕਿਸੇ ਤੋਂ ਠੱਗੀ ਠੋਰੀ ਨਹੀਂ ਖਾਣੀ, ਠੀਕ ਹੈ।
ਸਹੀ ਜਾਨਵਰ ਲੈਣਾ। ਹੁਣ ਜਦੋਂ ਜਾਨਵਰ ਦੀ ਉਮਰ ਦਾ ਹੀ ਨਹੀਂ ਤੁਹਾਨੂੰ ਪਤਾ ਦੰਦਾਂ ਦਾ, ਤੁਸੀਂ ਬਈ ਵੇਚ ਕੇ ਖਰੀਦ ਕੇ ਕੀ ਕਰੋਗੇ? ਠੀਕ ਹੈ, ਕੱਲ ਵੀ ਮੈਂ ਵੇਖੀ ਗਿਆ, ਉਹੀ ਦੋ ਚਾਰ ਬੰਦੇ ਵੇਚੀ ਗਏ, ਨਵਾਂ ਬੰਦਾ ਫੜ ਲਿਆ, ਦੁੱਗਣੇ ਦੁੱਗਣੇ ਦੀਆਂ ਵਿੱਚ ਪੈਸੇ ਪਾਈ ਗਏ ਬਈ, ਮਾਰਿਆ ਉਹਨਾਂ ਨੇ ਵੀ ਆ।
ਰਲ ਮਿਲ ਕੇ ਕਰ ਦਿੰਦੇ।
ਤੇ ਮੰਡੀਆਂ ਵਾਲਾ ਕੋਈ ਕਰ ਨਹੀਂ ਸਕਦਾ। ਉੱਥੇ ਮੰਡੀ ਵਾਲੇ ਦਾ ਚੁੱਪ ਹੋ ਗਿਆ ਤੇ ਪਰ ਬਈ ਘਰਾਂ ਦੇ ਘਰ ਰਗੜੇ ਗਏ ਉਹ ਚ। ਤੇ ਪਰ ਬਈ ਲੋਟ ਮੈਨੂੰ ਬਹੁਤ ਸਵਾਦ ਆਇਆ ਜਦੋਂ ਬੰਦਾ ਫੇਲ ਹੁੰਦਾ। ਉਹ ਬਈ ਸੀ ਉਹੀ ਲਾਇਕ ਸੀਗੇ ਉਹ ਬੰਦੇ। ਬਈ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਮੰਡੀ ਤੇ ਜਾ ਕੇ ਤੂੰ ਕਹਿਣੇ ਆ ਬਈ ਜਗਮੀਤ ਤੂੰ ਦਵਾ ਬੱਕਰੀਆਂ ਸਾਨੂੰ, ਤੇਰੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਤੈਨੂੰ ਕੋਈ ਜਾਣਦੇ ਨਹੀਂ, ਤੇ ਅਗਲੇ ਨੂੰ ਪੈਸੇ ਦਿਖਾ ਦੇ ਵੀ 2 ਲੱਖ 5 ਲੱਖ ਚੱਕੀ ਬੈਠਾ ਹੈ, ਠੀਕ ਹੈ। ਤੇ ਅਗਲਾ ਤਾਂ ਬਈ ਮੜੂਗਾ, ਆਪਦੇ ਬੰਦਿਆਂ ਤੋਂ ਦਵਾਈ ਗਿਆ, 2-2 ਹਜ਼ਾਰ ਰੁਪਈਆ ਤਾਂ ਊਂ ਰੱਖੀ ਗਿਆ, ਨਾਲੇ ਦਲਾਲੀ ਵੀ ਲੈ ਗਿਆ।
ਦਲਾਲੀ।
ਠੀਕ ਹੈ,
ਇਹ ਚੀਜ਼ ਨੇ ਬਹੁਤ ਨੁਕਸਾਨ ਕੀਤਾ।
ਤੇ ਟ੍ਰੇਨਿੰਗ ਤੇ ਬਈ ਮੇਰਾ 500 ਬੰਦਾ ਟ੍ਰੇਨਿੰਗ ਲੈ ਗਿਆ, ਇੱਕ ਵੀ ਬੰਦਾ ਫੇਲ ਨਹੀਂ ਹੋਇਆ ਜਿਹੜਾ ਮੇਰੇ ਹਿਸਾਬ ਨਾਲ ਚੱਲਿਆ। ਉਸ ਤੋਂ ਬਾਅਦ 500 ਚ ਪਹਿਲੀ ਗੱਲ 400 ਨੇ ਤਾਂ ਕੰਮ ਹੀ ਨਹੀਂ ਸ਼ੁਰੂ ਕੀਤਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਲੈਵਲ ਦਾ ਹੈ ਨਹੀਂ ਕੰਮ ਇਹ। ਹਾਂ, ਉਹਨਾਂ ਦਾ 4500 ਚ ਸਰ ਗਿਆ ਬਈ। 4500 ਚ ਰੋਟੀ ਪਾਣੀ ਵੀ ਖਾ ਕੇ ਗਿਆ, ਸਰਟੀਫਿਕੇਟ ਵੀ ਬਣਾ ਕੇ ਦਿੱਤਾ, 4500 ਚ ਹੀ ਉਹਨਾਂ ਦਾ ਸਰ ਗਿਆ। ਉਹ ਆਪਦਾ ਹੋਰ ਕੰਮ ਕਰੀ ਜਾਂਦੇ ਆ। ਵਿੱਚੋਂ ਜਿਹੜੇ 100 ਬੰਦੇ ਚੋਂ ਚਲਾਇਆ ਉਹ ਬੰਦੇ, ਉਹਨਾਂ ਨੂੰ ਜਿਹੜਿਆਂ ਨੇ ਜਾਨਵਰ ਮੈਥੋਂ ਲੈ ਕੇ ਗਏ, ਉਹ ਤਾਂ ਆਪਾਂ 101% ਕਹਿੰਦੇ ਕੋਈ ਫੇਲ ਹੋ ਨਹੀਂ ਸਕਦਾ। ਜਿਹੜਿਆਂ ਨੇ ਪਾਸਿਓਂ ਵੀ ਲਏ ਆ, ਉਹ ਹਜੇ ਕੰਮ ਚੱਲੀ ਜਾਂਦਾ, ਮੈਂ ਬਾਕੀ ਗਾਈਡ ਕਰੀ ਜਾਂਦਾ ਉਹਨਾਂ ਨੂੰ।
ਠੀਕ ਹੈ।
ਉਹ ਫੇਲ ਨਹੀਂ ਹੁੰਦੇ ਜੇ ਇਕੱਲੀ ਮਿਹਨਤ ਕਰੀ ਜਾਣ। ਦੂਜਾ ਜਾਣਕਾਰੀ ਵੱਲੋਂ ਮੈਂ ਨਹੀਂ ਫੇਲ ਹੋਣ ਦਿੰਦਾ ਉਹਨਾਂ ਨੂੰ ਬਈ।
ਠੀਕ ਹੈ ਬਈ।
ਟ੍ਰੇਨਿੰਗ ਦਾ ਬਈ ਇੰਨਾ ਫਾਇਦਾ ਹੁੰਦਾ, ਟ੍ਰੇਨਿੰਗ ਕਿਤੋਂ ਵੀ ਲੈ ਲਓ, ਟ੍ਰੇਨਿੰਗ ਜ਼ਰੂਰੀ ਹੈ, ਸਰਕਾਰੀ ਲੈ ਲਓ, ਪ੍ਰਾਈਵੇਟ। ਪਰ ਤੁਸੀਂ ਇਹ ਦੇਖਣਾ ਬਈ ਜਿਹੜੇ ਸਿਖਾਉਣ ਵਾਲੇ ਬੰਦਿਆਂ ਦਾ ਕੋਈ ਤਜਰਬਾ ਵਪਾਰ ਲਾਈਨ ਦੇ ਵਿੱਚ, ਮੰਡੀਆਂ ਦੇ ਵਿੱਚ, ਕੋਈ ਸੇਲ ਪਰਚੇਜ ਦੇ ਵਿੱਚ, ਕੋਈ ਇਹਦੇ ਵਿੱਚ ਗਰਾਊਂਡ ਲੈਵਲ ਤੇ ਕੋਈ ਹੈਗਾ, ਕੱਲੀਆਂ ਗੱਲਾਂ ਤਾਂ ਨਹੀਂ ਆ। ਇਹ ਚੀਜ਼ ਹੋਣੀ ਚਾਹੀਦੀ।
ਠੀਕ ਹੈ ਬਾਈ, ਗੱਲਾਂ ਇਹ ਜ਼ਰੂਰੀ ਸੀਗੀਆਂ ਦੋਸਤੋ। ਤੇ ਹੁਣ ਆਪਾਂ ਤੁਹਾਨੂੰ ਫਾਰਮ ਦਿਖਾਉਣੇ ਆ ਹਨਾ ਸਾਰਾ, ਕਿਵੇਂ ਜਿਹੜਾ ਇਹਨਾਂ ਨੇ ਨਵਾਂ ਕੰਮ ਸਟਾਰਟ ਕੀਤਾ, ਮਾਰਕੀਟਿੰਗ ਆ ਜਿਹੜੀ। ਬੱਕਰੀ ਪਾਲਣ ਸਾਰੇ ਬੰਦੇ ਹੀ ਕਰੀ ਜਾਂਦੇ ਆ, ਪਰ ਇਸ ਤੋਂ ਮੁਨਾਫਾ ਆਪਾਂ ਹੋਰ ਢੰਗਾਂ ਨਾਲ ਕਿਵੇਂ ਕਰ ਸਕਦੇ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਅੱਜ ਫਾਰਮ ਵੀ ਦਿਖਾਉਣੇ ਆ ਨਾਲ। ਤੇ ਬਾਈ ਨੂੰ ਕਵਾਂਗੇ ਕੈਮਰਾਮੈਨ ਨੂੰ ਵੀ ਬਾਈ ਇੱਧਰ ਆਪਾਂ ਇੱਥੋਂ ਬਾਈ ਸ਼ੁਰੂ ਕਰ ਲਈਏ ਪਹਿਲਾਂ। ਇੱਧਰ ਆਪਣੀ ਐਂਟਰੀ ਆ ਗਈ ਹਨਾ ਨਾਲ ਇਹ।
ਇਹ ਬਈ ਐਂਟਰੀ ਹੈ ਆ, ਨਹਿਰ ਦੇ ਪਾਣੀ ਵਾਲਾ ਢੱਗ ਬਣਾਇਆ ਆਪਾਂ।
ਹਾਂਜੀ।
ਜਿਹੜਾ ਮੇਨ ਹੁੰਦਾ ਐਂਟਰੀ ਤੇ ਜਿਹੜਾ ਲੇਬਰ ਵਾਲਾ ਕਮਰਾ ਜਾਂ ਤੁਹਾਡਾ, ਠੀਕ ਆ, ਉਹ ਮੰਨ ਲਾ ਇਹ ਤੇ ਐਂਟਰੀ ਤੇ ਰੱਖੋ।
ਹਾਂਜੀ, ਹਾਂਜੀ।
ਕੋਈ ਵੀ ਕੱਲ ਨੂੰ ਬੰਦਾ ਆਉਂਦਾ, ਠੀਕ ਆ, ਹੁਣ ਇੱਥੇ ਬੰਦਾ ਸਾਡਾ ਰੋਕ ਲੈਂਦਾ ਬਈ ਹਾਂ, ਫਿਰ ਇਹ ਬੰਦਾ ਜਾਨਵਰਾਂ 'ਚ ਨਹੀਂ ਲਿਜਾਣ ਵਾਲਾ ਹੁੰਦਾ, ਕਈ ਵਾਰੀ ਉਹ ਹੋਰ ਫਾਰਮ ਤੋਂ ਆਇਆ ਹੋਵੇ, ਬਿਮਾਰੀ ਦਾ ਹੋ ਸਕਦਾ, ਇੱਥੇ ਰੋਕ ਲੈਂਦੇ ਹਾਂ, ਜਿਹੜਾ ਮੇਨ ਐਂਟਰੀ ਤੇ ਬਣਾਇਆ ਬਈ ਆਪਾਂ ਕਮਰਾ।
ਠੀਕ ਹੈ। ਹਾਂਜੀ।
ਇਹ ਤੁਸੀਂ ਵੀ ਬਈ ਜਿਹੜਿਆਂ ਨੇ ਫਾਰਮ ਬਣਾਉਣਾ ਤੇ ਇੱਕ ਜਿਵੇਂ ਤੁਸੀਂ ਖੇਤ 'ਚ ਬਣਾਉਣਾ, 2-3 ਫੁੱਟ ਤੁਹਾਡਾ ਫਾਰਮ ਉੱਚਾ ਹੋਣਾ ਚਾਹੀਦਾ ਦੂਜੇ ਖੇਤ ਨਾਲੋਂ।
ਠੀਕ ਹੈ। ਆ ਜਿਵੇਂ ਇੱਧਰ ਨਾਲ ਖੇਤ ਆ ਗਏ ਆ, ਆਪਣੀ ਪੱਠਿਆਂ ਵਾਲੀ ਜਗ੍ਹਾ ਛੱਡੀ ਹੋਈ ਹੈ ਹਨਾ।
ਹਾਂ ਹਾਂ, ਇਹ ਆਪਾਂ ਹਰਾ ਚਾਰਾ ਥੋੜਾ ਲਾਉਣੇ ਆ।
ਇਹਦੇ ਨਾਲ ਉੱਚਾ ਫਾਰਮ ਆਪਣਾ।
ਹਾਂ, ਇਹ ਆਹ ਫੁੱਟ ਕੁ ਉੱਚਾ ਜਿਹੜਾ ਫਾਰਮ ਆ ਉਹ ਬਈ 2.5-3 ਫੁੱਟ ਉੱਚਾ ਹੈ।
ਇੱਥੇ ਇੱਧਰ ਆਪਣਾ ਬਈ ਇਹ ਕਮਰਾ ਆ ਗਿਆ ਜਿਹੜੇ ਆਪਣੇ ਇੱਥੇ ਰਹਿੰਦੇ ਨੇ।
ਇਹ ਬਈ ਬੰਦਾ ਰਹਿੰਦਾ ਜਿਹੜਾ ਆਪਣਾ, ਆਹ ਰਸੋਈ ਰੱਖ ਲਓ ਜਾਂ ਕਿਵੇਂ ਵੀ ਰੱਖ ਲਓ ਹਨਾ।
ਹਾਂਜੀ, ਠੀਕ ਹੈ ਜੀ।
ਤੇ ਇੱਧਰ ਆਪਣਾ ਆ ਗਿਆ ਜਿਹੜਾ ਫਾਰਮ ਆ, ਅਲੱਗ-ਅਲੱਗ ਪੋਰਸ਼ਨ ਬਣਾਏ ਆ, ਇੱਕ ਚ ਬਰਬਰੀ ਆ, ਦੂਜਿਆਂ ਚ ਬੀਟਲ ਆ, ਠੀਕ ਹੈ।
ਹਾਂਜੀ।
ਤੇ ਇਹਦਾ ਹੁਣ ਠੰਡ ਦਾ ਪ੍ਰਬੰਧ ਕਰ ਰਹੇ ਆ ਆਪਾਂ, ਪਲਟ ਪੁਲਟ ਪਾ ਰਹੇ ਆ ਤੇ ਠੀਕ ਹੈ।
ਠੀਕ ਹੈ।
ਇਹ ਆਪਾਂ ਬਈ 1.25 ਨੰਬਰ ਇੱਟ ਲਈ ਸੀਗੀ।
ਅੱਛਾ ਜੀ।
ਹਾਂ, ਤੇ ਗਾਰੇ 'ਚ ਚਨਾਈ ਕੀਤੀ, ਕੋਈ ਜ਼ਿਆਦਾ ਖਰਚਾ ਨਹੀਂ ਕੀਤਾ। ਛੱਤ ਵੀ ਆਪਣੀ ਸਰਕਾਨੇ ਦੀ, ਤੁਹਾਨੂੰ ਦਿਖਾਉਣਾ ਮੈਂ ਅੰਦਰੋਂ।
ਹਾਂਜੀ। ਬਹੁਤ ਬਈ ਬੰਦੇ ਇਹਦੇ ਤੇ ਫਾਰਮ ਤੇ ਬਾਹਲੇ ਪੈਸੇ ਲਾ ਦਿੰਦੇ ਆ ਹਨਾ, ਬਾਅਦ ਦੇ ਵਿੱਚ ਆਊਟਪੁੱਟ ਕੁਛ ਨਿਕਲਦੀ ਨੀ ਗੀ ਜਾਨਵਰ ਲੈਣ ਵਾਸਤੇ।
ਹਾਂਜੀ ਹਾਂਜੀ। ਇਹ ਬਈ ਐਂ ਹੀ ਆ, ਮੈਂ ਜੇ ਇਹ 'ਚ ਫੇਲ ਹੋ ਜਾਂਦਾ, ਹੁਣ ਸਾਲ ਹੋਇਆ ਮੈਨੂੰ, ਅੱਜ ਮੈਂ ਕੰਮ ਛੱਡਣਾ ਬੱਕਰੀਆਂ ਦਾ, ਠੀਕ ਹੈ।
ਹੂੰ। ਹਾਂਜੀ। ਹਾਂਜੀ।
ਇਹ ਮੈਂ ਫਾਰਮ ਢਾਉਣਾ ਹੈ।
ਅੱਛਾ।
ਮੇਰਾ 5 ਲੱਖ ਲੱਗਿਆ, ਮੇਰਾ 5 ਲੱਖ ਦਾ 5 ਲੱਖ ਹੀ ਵਾਪਸ ਆਊਗਾ ਬਾਈ, ਠੀਕ ਹੈ।
ਹੂੰ।
ਆਹ ਕਬਾੜ ਚੋਂ ਗਾਡਰਾਂ ਪਾਈਆਂ ਸੀ ਲੈ ਕੇ 45 ਰੁਪਏ, ਅੱਜ ਇਹ ਓਨੇ ਦੀਆਂ ਵਿਕ ਹੀ ਜਾਣਗੀਆਂ, ਠੀਕ ਹੈ।
ਠੀਕ ਹੈ। ਹੂੰ।
ਆਹ 17,000 ਰੁਪਈਆ ਛੱਤ ਤੇ ਸਰਕਾਨੇ ਦਾ ਸਮਾਨ ਲਿਆਂਦਾ ਸੀਗਾ।
ਹਾਂ।
ਨਾਲੇ ਬਈ ਇਹ ਗਰਮੀਆਂ 'ਚ ਰਹੀ ਠੰਡੀ, ਕੋਈ ਪੱਖਾ ਨਹੀਂ, ਨਾਲੇ ਬਿਜਲੀ ਦਾ ਬਿੱਲ ਨਹੀਂ ਆਇਆ। ਤੇ ਹੁਣ ਸਿਆਲ ਦੇ ਵਿੱਚ ਇਹ ਫਾਰਮ ਮੇਰਾ ਰਹੂਗਾ ਨਿੱਘਾ, ਠੀਕ ਹੈ।
ਨਿੱਘਾ ਰਹੂਗਾ।
ਥੱਲਿਓਂ ਕੱਚਾ ਕੀਤਾ, ਕੋਈ ਐਕਸਟਰਾ ਪੈਸੇ ਨਹੀਂ ਲਾਏ, ਕੋਈ ਆਪਾਂ ਜਾਲੀਆਂ ਜੂਲੀਆਂ ਨਹੀਂ ਲਾਈਆਂ ਲੋਹੇ ਦੀਆਂ, ਕੋਈ ਲੋਹਾ ਨਹੀਂ ਥੱਪਿਆ।
ਇੱਧਰ ਦਿਖਾਇਓ ਬਈ ਮਾਰ ਕੇ ਕੈਮਰਾ। ਸਾਰਾ ਸਰਕਾਨੇ ਦਾ ਬਈ ਛੱਤ ਬਣੀ ਹੋਈ ਆ, ਗਾਡਰਾਂ ਤੇ ਬਾਂਸ ਪਾ ਕੇ ਸਰਕਾਨਾ ਪਾਇਆ ਹੋਇਆ ਹਨਾ ਬਈ।
ਹਾਂ, ਤੇ ਸਾਰਾ ਪੂਰਾ ਹਵਾਦਾਰ ਰੱਖਿਆ ਬਈ ਆਪਾਂ।
ਠੀਕ ਹੈ ਜੀ।
ਜਾਨਵਰ ਪੂਰਾ ਸਟ੍ਰੈਸ ਚੋਂ ਬਾਹਰ ਰਵੇ, ਓਪਨ ਰੱਖਿਆ, ਕੋਈ ਰੱਸਾ ਨਹੀਂ ਪਾਉਂਦੇ, ਆਪੇ ਅੰਦਰ ਆਪੇ ਬਾਹਰ।
ਇਹ ਫਿਰ ਜਿਹੜੇ ਗੇਟਾਂ ਦੇ ਸਾਹਮਣੇ ਤੁਸੀਂ ਜੰਗਲੇ ਰੱਖੇ ਆ, ਇਹ ਹਵਾ ਕ੍ਰੋਸ ਕਰਨ ਲਈ ਰੱਖੇ ਹੋਏ ਆ?
ਹਾਂਜੀ, ਇਹ ਬਈ ਹਵਾ ਵਾਸਤੇ ਰੱਖਿਆ, ਕਿਉਂਕਿ ਨਾ ਆਪਣੇ ਪੁਰਾਣੇ ਟਾਈਮ 'ਚ ਗੈਲਰੀਆਂ ਹੁੰਦੀਆਂ ਸੀਗੀਆਂ ਘਰਾਂ ਦੇ ਵਿੱਚ, ਜਦੋਂ ਆਪਾਂ ਬਹਿ ਜਾਂਦੇ ਹਵਾ ਕ੍ਰਾਸ ਹੁੰਦੀ ਸੀਗੀ, ਜਾਂ ਕਿਲੇ ਦੇ ਵਿੱਚ ਜਾ ਵੜੋ, ਕਿਲੇ ਦੇ ਦਰਵਾਜ਼ੇ 'ਚ ਖੜ੍ਹ ਜਾਓ, ਜਿਵੇਂ ਬਠਿੰਡੇ ਵਾਲਾ ਕਿਲ੍ਹਾ ਹੀ ਹੈ, ਉੱਥੋਂ ਹਵਾ ਭਲਾਂ ਦੀ ਬਾਹਰ ਜਾਵਾਂ ਹਵਾ ਨਹੀਂ ਚੱਲਦੀ, ਉਹ ਵਿੱਚੋਂ ਹੀ ਹਵਾ ਬਣੀ ਜਾਂਦੀ ਹੈ।
ਹੂੰ। ਹਾਂਜੀ। ਹੂੰ। ਹੂੰ।
ਇਹ ਆਮੋ ਸਾਹਮਣੇ ਰੱਖਣੇ ਚਾਹੀਦੇ ਆ ਬਈ, ਇਹ ਹਵਾ ਨਾਲੇ ਇਹ 'ਚ ਗੈਸ ਗੂਸ ਨਹੀਂ ਬਣਦੀ, ਨਾਲੇ ਹਵਾ ਦਾ ਊਂ ਹੀ ਬਣ ਕੇ ਆਪ ਹੀ ਦਬਾਅ ਬਣ ਜਾਂਦਾ, ਠੀਕ ਹੈ।
ਹੂੰ। ਠੀਕ ਹੈ। ਹੂੰ।
ਤੇ ਪੂਰਾ ਆਪਾਂ ਖੁੱਲ੍ਹਾ ਰੱਖਿਆ ਮਾਹੌਲ ਇਹਨਾਂ ਦਾ ਜਾਨਵਰਾਂ ਵਾਸਤੇ ਵੀ ਸਟ੍ਰੈਸ ਚੋਂ ਬਾਹਰ ਰਹਿਣ ਇਹ। ਤੇ ਬਿਜਲੀ ਬੂਲੀ ਦਾ ਵਧੀਆ ਫਿਟਿੰਗ ਕੀਤੀ ਹੈ, ਕਿਉਂਕਿ ਤਾਰਾਂ ਤੂਰਾਂ ਲੌਂਕਦੀਆਂ ਹੁੰਦੀਆਂ, ਕਈ ਵਾਰੀ ਬਿਜਲੀ ਕਰੰਟ ਨਾ ਹੋ ਜਾਂਦੀ ਹੈ ਨਾ, ਉਹ ਵੀ ਆਪਾਂ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ ਬਈ ਇਹਦੇ ਵਿੱਚ।
ਠੀਕ ਹੈ ਜੀ। ਹੂੰ।
ਤੇ ਆਹ ਬਾਹਰ ਦੀਆਂ ਖੁੱਲੀਆਂ ਵਾੜੀਆਂ, ਇਹ ਹੁਣ ਜੇ ਧੁੱਪੇ ਬੈਠਣਾ ਛਾਵੇਂ ਬੈਠਣਾ ਇਹਨਾਂ ਦੀ ਮਰਜ਼ੀ ਆ, ਆਪਾਂ ਧੱਕੇ ਨਾਲ ਨਹੀਂ ਬਾਉਂਦੇ ਇਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ, ਇਹ ਸਾਰਾ ਬਈ 5 5.5 ਲੱਖ 'ਚ ਮੇਰਾ ਫਾਰਮ ਤਿਆਰ ਹੋ ਗਿਆ ਹਾਂ, ਇਹ 1.25 ਨੰਬਰ ਇੱਟ ਸੀ, 3700 ਰੁਪਏ ਲਿਆਇਆ ਸੀ ਤੇ ਗਾਰੇ 'ਚ ਚਨਾਈ ਕੀਤੀ ਹੈ ਸਾਰੀ।
ਟੋਟਲ ਸਾਰਾ ਜਿੰਨਾ। ਅੱਛਾ।
ਆਹ ਉੱਤੋਂ ਟੀਪ ਮਾਰਤਾ, ਕੋਈ ਫਾਲਤੂ ਨਹੀਂ ਲਾਇਆ। ਜੇ ਅੱਜ ਇਹ ਢਾਉਣਾ ਹੋਵੇ ਸਾਰਾ ਗਾਡਰਾਂ ਗੂਡਰਾਂ ਮੇਰੀਆਂ ਬਈ ਉਵੇਂ ਹੀ ਵਿਕ ਜਾਣੀਆਂ। ਜ਼ਿਆਦੇ ਚਾਦਰਾਂ ਚੂਦਰਾਂ ਤੇ ਬਈ ਐਂਗਲਾਂ ਲਾ ਕੇ ਤੇ ਜਾਲੀਆਂ ਲਾ ਕੇ ਲੋਹੇ ਦੀਆਂ ਖੁਰਲੀਆਂ ਲਾ ਕੇ ਓਡਾ ਧਾਮ ਜਾਮ ਕਰਨ ਦੀ ਕੋਈ ਲੋੜ ਨਹੀਂ।
ਹੂੰ। ਜ਼ਿਆਦੇ ਹਾਂ ਬਈ ਜਾਲੀਆਂ ਜਿਵੇਂ ਲਾ ਦਿੰਦੇ ਆ ਹਨਾ, ਤੁਸੀਂ ਸਾਰੀਆਂ ਕੰਧਾਂ ਕੱਢੀਆਂ।
ਹਾਂ ਹਾਂ ਬਈ, ਉਹ 'ਚ ਆਪਣੇ ਵੇਖੋ ਬੱਕਰੀ ਦਾ ਇੱਕ ਦਾ ਵੀ ਕੈਪ ਨਹੀਂ ਟੁੱਟਿਆ ਸਿੰਗ ਬਈ।
ਹੂੰ।
ਜਾਲੀ ਲਾਵਾਂਗੇ ਇਹਨਾਂ ਨੇ ਫਸਾ ਫਸਾ ਕੇ ਬਈ ਸਿੰਗ ਤੜਾ ਲੈਂਦੀਆਂ ਇਹ।
ਠੀਕ ਹੈ ਜੀ। ਹੁਣ ਆਪਣੇ ਕੋਲੇ ਬੀਟਲ ਆ ਤੇ ਬਰਬਰੀ ਆ ਬੱਕਰੀਆਂ ਨਾ।
ਹਾਂ ਇਹ ਹਾਂ, ਬੀਟਲ ਬਈ ਬੱਕਰੀਆਂ ਆਪਣੇ ਕੋਲੇ ਤੇ ਬਰਬਰੀ ਹੈਗੀਆਂ, ਤੇ ਦੋਵਾਂ ਨਾਲ ਜ਼ਿਆਦਾ ਮੈਂ ਹੁਣ ਬਰਬਰੀ ਕਰਨਾ ਬਸ।
ਇਹਨਾਂ 'ਚ ਬਈ ਕੋਈ ਪੁਰਾਣੀ ਬੱਕਰੀ ਵੀ ਹੈਗੀ ਆਪਣੇ ਘਰ ਦੀ ਜਿਹੜੀ ਚੰਗੀ?
ਹਾਂ, ਘਰ ਦੇ ਬਈ ਆਹ ਲਾਲ ਡੱਬੀ ਬੱਕਰੀ ਹੈ, ਰਾਣੋ ਬੱਕਰੀ ਹੈ ਇਹ। ਇਹ ਕਰਮਾਂ ਵਾਲੀ ਹੁਣ ਦਿਨਾਂ ਤੇ ਹੈ ਸੂਣ ਤੇ।
ਠੀਕ ਹੈ ਜੀ।
ਹੁਣ ਇਹਦਾ ਦੁੱਧ
ਲਓ ਵੀ ਦੋਸਤੋ, ਕਰੋ ਚੈੱਕ ਹਨਾ ਜਿਹੜੀ।
ਇਹਦਾ ਹੁਣ ਦੁੱਧ ਆਪਾਂ ਡੇਲੀ ਕੱਢਦੇ ਆ, 15 ਦਿਨ ਹੋ ਗਏ ਬਈ।
ਅੱਛਾ।
ਹਾਂ, 15-20 ਦਿਨ ਪਹਿਲਾਂ ਦੁੱਧ ਲਾਇਆ ਹੁੰਦੀ ਹੈ ਇਹ। ਹੁਣ ਕਿਲੋ 1.5 ਕਿਲੋ ਦੁੱਧ ਕੱਢਦੇ ਆ, ਪੂਰਾ ਨਹੀਂ ਕੱਢਦੇ।
ਇਹ ਆ ਬਈ ਪਿਓਰ ਬੀਟਲ ਦੇ ਵਿੱਚ ਜਿਹੜਾ ਲਾਲ ਡੱਬਾ ਰੰਗ ਆਉਂਦਾ ਹਨਾ, ਤੇ ਇਹ ਪੁਰਾਣੀ ਬੱਕਰੀ ਆ ਕਾਫੀ ਟਾਈਮ ਦੀ।
ਹਾਂ, ਆ ਕੰਨ ਕੁੰਨ ਵੇਖੋ ਬਈ, ਬਹੁਤ ਸੁਨੱਖੀ ਬੱਕਰੀ ਆ।
ਕਿੰਨੇ ਸੂਏ ਲੈ ਲਏ ਤੁਸੀਂ ਇਹਦੇ ਤੋਂ?
ਮੇਰੇ ਕੋਲ ਬਈ 3-4 ਸੂਏ ਹੋ ਗਏ ਤੇ ਉਹਨਾਂ ਤੋਂ ਪਤਾ ਨਹੀਂ ਕਿੰਨੇ ਕੁ ਹੋਣਗੇ, ਦੰਦ ਪੂਰੇ ਘਸੇ ਆ ਇਹਦੇ ਬੱਕਰੀ ਦੇ।
ਦੁੱਧ ਦੀ ਕਪੈਸਿਟੀ ਬਈ ਕਿੰਨੀ ਕੁ ਇਹਦੀ?
ਦੁੱਧ ਬਈ ਇਹ ਬਿਨਾਂ ਸੇਵਾ ਤੋਂ ਹੀ, ਜਿਹੜੀ ਸਾਡੀ ਆਮ ਕੋਈ ਜ਼ਿਆਦਾ ਨਹੀਂ ਅਸੀਂ ਖੁਰਾਕ ਖਰੂਕ ਪਾਉਂਦੇ, ਨੀਰੇ ਨੂਰੇ ਤੇ ਹੀ ਹੁੰਦਾ ਕੰਮ, ਤੇ 2.5-3 ਲੀਟਰ ਦੁੱਧ ਇਹ ਆਮ ਹੀ ਦਿੰਦੀ ਹੈ ਬਿਨਾਂ ਸੇਵਾ ਤੋਂ। ਤੇ ਜੇ ਇਹਨੂੰ ਪੂਰੀ ਮੰਨ ਲਾ ਜਿਵੇਂ ਪੂਰੇ ਖਿਡਾਰੀ ਬੰਦੇ ਨੇ ਰੱਖਣੀ, ਪੂਰੇ ਦਾਣਾ ਪਾਣੀ ਪਾ ਕੇ ਰੱਖਣਾ ਇਹਨੂੰ ਪੂਰਾ ਹਨਾ, ਤੇ ਉਹ ਫੇਰ ਤਾਂ ਬਈ ਇਹ 5 ਲੀਟਰ ਤਾਂ ਹੀ ਦੇ ਦੂਗੀ।
ਠੀਕ ਹੈ।
ਆ ਕਾ ਬੱਕਰੀ ਆ ਕਾਲੀ ਬਈ ਆਪਣੇ ਕੋਲੇ, ਇਹ ਵੀ ਦਿਨਾਂ ਤੇ ਸੂਣ ਵਾਲੀ ਹੈ ਬਈ।
ਹਾਂ ਲਓ ਜੀ, ਕਰੋ ਚੈੱਕ ਬਈ। ਇਹ ਵੀ ਜੈਡ ਬਲੈਕ ਆ। ਇਹ ਬਈ ਬਰੀਡਰ ਆਪਣੇ ਤੋਂ ਕ੍ਰਾਸ ਹੋਈਆਂ ਦੋਨੇ ਹੀ?
ਹਾਂ, ਆਹ ਆਪਣੇ ਤੋਂ ਬਈ ਆਹ ਬੱਕਰੀ ਆਪਾਂ ਖਰੀਦੀ ਸੀਗੀ, ਬਸ ਇਹ ਨਸਲ ਕਰਕੇ ਖਰੀਦੀ ਸੀ ਆਪਾਂ।
ਠੀਕ ਹੈ ਜੀ।
ਤੇ ਬਸ ਇਹ ਲਈ ਆਪਾਂ ਆਪਦੇ ਕਾਲੇ ਉਹ ਬੱਕਰੇ ਵਾਸਤੇ, ਸਿਕੰਦਰ ਵਾਸਤੇ। ਹੁਣ ਜਦੋਂ ਸੂਆ ਦੇਗੀ ਉਹ ਤੋਂ ਭਰਾਉਣੀ ਆ, ਪਰ ਚੰਗੇ ਬੱਕਰੇ ਤੋਂ ਹੋਈ ਆ, ਕੱਦ ਕਾਠ ਚੰਗਾ ਬੱਕਰੀ ਦਾ।
ਅੱਛਾ, ਠੀਕ ਹੈ ਜੀ।
ਤੇ ਐ ਭਾਰੀਆਂ ਬੱਕਰੀਆਂ ਰੱਖਣੀਆਂ। ਇੱਕ ਆਹ ਕਾਲੀ ਬੱਕਰੀ, ਹਾਂ ਆਹ ਹੁਣ ਆਪਣੇ ਇਹ ਤੋਂ ਹੀ ਹੋਈ ਆ ਬਈ, ਸ਼ੇਰੂ ਬੱਕਰੇ ਤੋਂ।
ਬੱਕਰੀਆਂ ਫਿਰ ਆਪਣੇ ਕੋਲੇ ਵੱਡੀਆਂ ਹੀ ਆ ਸਾਰੀਆਂ, ਸਿਲੈਕਟ ਹੀ ਆ, ਸਿਲੈਕਟਡ ਹੀ ਆ ਹਨਾ। ਅੱਛਾ, ਲਾਲ ਡੱਬੇ ਤੋਂ?
ਉਹ ਤੋਂ ਨਹੀਂ, ਸਿਕੰਦਰ ਤੋਂ ਹੋਈ ਆ, ਕਾਲੇ ਤੋਂ।
ਸਿਕੰਦਰ।
ਆਹ ਲਾਲ ਡੱਬੇ ਤੋਂ ਸ਼ੇਰੂ ਤੋਂ ਹੀ ਹੋਈ ਆ ਇਹ।
ਠੀਕ ਹੈ ਜੀ।
ਆਹ ਦੇਖੋ ਵੇਲ ਵੇਖੋ ਬਈ ਬੱਕਰੀ ਦੀ, ਇਹਦੇ 3 3.5 ਲੀਟਰ ਦੁੱਧ ਹੈਗਾ ਬੱਕਰੀ ਹੇਠਾਂ।
ਠੀਕ ਹੈ ਬਾਈ। ਨਾਰਮਲ ਕੱਦ ਆ ਇਹਦਾ, ਜ਼ਿਆਦਾ ਕੋਈ ਕੱਦ ਨਹੀਂ ਹਨਾ।
ਹਾਂ, ਇਹਦੀ ਪੱਠ ਮਗਲੀ ਯਾਰ ਮੁੰਡੇ ਨਵੇਂ ਉਹਨਾਂ ਨੇ ਪਹਿਲੀ ਹੀ ਰੱਖਣੀ ਸੀ, ਧੱਕੇ ਨਾਲ ਲੈ ਕੇ, ਪੱਠ ਬਾਹਲੀ ਤਗੜੀ ਸੀ ਇਹਦੀ, ਤੇ ਬੱਕਰਾ ਮਰ ਗਿਆ ਸੀਗਾ ਇਹਦਾ।
ਅੱਛਾ, ਆ ਜਾਓ ਬਾਈ, ਬਰੀਡਰ ਦਿਖਾਉਣੇ ਆ ਬਾਈ ਕੋਲੇ ਨਾ, ਬਹੁਤ ਹੀ ਚੰਗੀਆਂ ਬਲੱਡ ਲਾਈਨਾਂ ਦੇ ਬਰੀਡਰ ਆ, ਦੋ ਬਰੀਡਰ ਆ।
ਆਹ ਹੁਣ ਆਮ ਦੇਸੀ ਜਿਹੀ ਬੱਕਰੀ ਆ ਬਾਈ, ਇਹ ਬੱਚੇ ਵੇਖੀ ਪਾਉਂਦੀ ਤੂੰ।
ਅੱਛਾ।
ਹਾਂ, 14-15 ਹਜ਼ਾਰ ਦੀ ਬੱਕਰੀ ਲਈ ਸੀ ਆਪਾਂ, ਕੋਈ ਐ ਬਾਹਲੇ ਪੈਸੇ ਲਾ ਕੇ ਵੀ ਨਹੀਂ ਬਈ ਨਸਲਾਂ ਬਣਦੀਆਂ। ਤੇ ਬਰੀਡਰ ਚੰਗਾ ਛੱਡੋ, ਬੱਕਰੀ 'ਚ ਮਾੜੇ ਗੁਣ ਹੋਣੇ ਚਾਹੀਦੇ, ਦੁੱਧ ਹੋਵੇ ਬੱਕਰੀ ਹੇਠਾਂ।
ਲਓ ਬਾਈ ਦੇ ਬਰੀਡਰ ਦਿਖਾਉਣੇ ਆ ਹੁਣ, ਜਿਹੜੇ ਦੋਨੇ ਹੀ ਪੂਰੀਆਂ ਚੰਗੀਆਂ ਲਾਈਨਾਂ ਦੇ ਬਰੀਡਰ ਆ ਬਾਈ। ਤੇ ਆਹ ਬੱਕਰੇ ਦੀ ਪਹਿਲਾਂ ਵੀ ਤੁਸੀਂ ਵੀਡੀਓ ਆਪਣੇ ਚੈਨਲ ਤੇ ਦੇਖੀ ਆ ਹਨਾ, ਮੁਕਤਸਰ ਮੇਲੇ ਦੇ ਵੀ ਵੀਡੀਓ ਮਿਲੀਅਨ ਤੋਂ ਬਈ ਉੱਤੇ ਟੱਪ ਗਈ ਸੀ।
ਆਹ ਦੇਖੋ ਬਈ ਲੰਮਾ ਦੇਖੋ ਬੱਕਰਾ ਕਿੱਡਾ, ਤੇ ਬੱਚੇ ਬਈ ਐ ਕਿਵੇਂ ਮਾੜੇ ਆ ਜਾਣਗੇ ਇਹਦੇ।
ਹਾਂ, ਆਹ ਲਓ ਜੀ, ਕਰੋ ਚੈੱਕ। ਇਹ ਬਾਈ ਦੱਸਿਓ ਇਹਦੇ ਬਾਰੇ ਸਾਰੀ ਹਿਸਟਰੀ, ਕੀ ਨਾਂ ਇਹਦਾ, ਕਿਹੜੀ?
ਇਹ ਬਈ ਜਹਾਂਗੀਰ ਬਲੱਡ ਲਾਈਨ ਦਾ ਬੱਕਰਾ ਸ਼ੇਰੂ ਇਹ।
ਹਾਂਜੀ।
ਤੇ ਬਾਈ ਬਾਗ ਕੋਲੇ ਉਹਨਾਂ ਕੋਲੇ ਬੱਕਰਾ ਹੋਇਆ ਸੀਗਾ ਜਾਬਰ ਬੱਕਰਾ, ਉਹਦਾ ਉਮਰ ਦਾ ਸਭ ਤੋਂ ਵੱਡਾ ਬੱਕਰਾ ਇਹ।
ਅੱਛਾ, ਠੀਕ ਹੈ ਜੀ।
ਹਾਂ, ਆਪਣੇ ਪੰਜਾਬ ਚ ਇੰਡੀਆ ਚ ਉਹ ਬੱਕਰੇ ਤੋਂ ਬਾਅਦ ਇਹ ਬੱਕਰਾ ਉਦੋਂ ਬਾਅਦ।
ਠੀਕ ਹੈ ਬਾਈ।
ਹਾਂ, ਤੇ ਪੂਰਾ ਚੰਗਾ ਰਿਜ਼ਲਟ ਹੈ ਇਹਦਾ, ਤੇ ਬੱਕਰੀ ਗੇਬ ਜੀ ਮਰਜੀ ਹੋਵੇ, ਬਹੁਤ ਸੋਹਣੇ ਬੱਚੇ ਪਾਉਂਦਾ ਇਹ ਬਾਈ।
ਜਿਹੜੇ ਆਪਣੇ ਇਹਦੇ ਕਈ ਬੱਚੇ ਆਏ ਆ ਹੁਣ ਹਨਾ, ਪਿੱਛੇ ਜੇ ਕਰਮਗੜ੍ਹ ਵਾਲਾ ਬਾਈ ਬਣਾ ਕੇ ਛਤਰਾਂ ਵਾਲਾ, ਉਹਦੇ ਕੋਲੇ ਬੱਚੇ ਬਹੁਤ ਸੋਹਣੇ ਆਏ ਆ ਬਾਈ।
ਹਾਂ, ਉੱਥੇ ਬੱਚੇ ਦੀ ਤਾਂ ਬਾਈ ਗਾਰੰਟੀ ਆ, ਭਾਵੇਂ ਬੱਕਰੀ ਕੋਈ ਮਰਜ਼ੀ ਕਰਾ ਲੇ।
ਬੱਕਰਾ ਦਿਖਾ ਦੀ ਮਾੜਾ ਜਿਹਾ। ਇਹਦੀ ਬਾਈ ਹਾਈਟ ਹੁਈਟ ਕਿੰਨੀ ਹੋ ਗਈ ਆ?
ਇਹ ਬਾਈ 44-45 ਇੰਚ ਦਾ ਹੈਗਾ ਬੱਕਰਾ ਹੁਣ ਥੋੜਾ ਜਿਹਾ, ਹਾਂ ਉਮਰ ਵੱਡੀ ਹੈ ਇਹਦੀ, 5-6 ਸਾਲਾਂ ਦਾ ਹੈਗਾ ਬੱਕਰਾ ਇਹ।
ਪੂਰੀ ਉਮਰ ਦਾ? ਠੀਕ ਹੈ ਜੀ।
ਹਾਂ, ਤੇ ਪਰ ਹਜੇ ਵੀ ਪੂਰਾ ਗਰਮ ਆ, ਦੇਖੋ ਅੱਜ ਉਹ ਬੱਕਰੀ ਲੱਗੀ ਜਾਂਦੀ ਆ।
ਕ੍ਰੋਸਿੰਗ ਇਹ ਤੋਂ ਫਿਰ ਲਈ ਜਾਂਦੇ ਹੋ ਤੁਸੀਂ ਹਜੇ?
ਹਾਂ, ਕ੍ਰੋਸਿੰਗ ਇਹ ਤੋਂ ਬਈ ਬਹੁਤ, ਇਹ ਥੋੜਾ ਜਿਹਾ ਨਾ ਜੇ ਬਾਹਰੋਂ ਬੱਕਰੀ ਲਿਆਉਂਦੇ ਆ ਭਰਾ ਇਹ ਤੋਂ ਉਦੋਂ ਉਹਨੂੰ ਹੀ ਲਾਉਂਦਾ, ਆਪਦੀਆਂ ਆਪਦੀਆਂ ਬੱਕਰੀਆਂ ਹੀ ਲਾਉਂਦਾ ਇਹ।
ਅੱਛਾ,
ਹੁਣ ਇਹਨੂੰ ਪਤਾ ਨਹੀਂ ਕੀ ਦਿੱਕਤ ਹੈ ਇਹ ਚੀਜ਼ ਦੀ।
ਠੀਕ ਹੈ ਜੀ।
ਤੇ ਹੁਣ ਅੱਜ ਆਹ ਬੱਕਰੀ ਲੱਗੀ ਜਾਂਦੀ, ਹੁਣ ਪਰਸੋਂ ਬੱਕਰੀ ਆਈ ਸੀ ਉਹ ਲਾਈ ਨਹੀਂ ਇਹਨੇ, ਬਾਹਰਲੀ ਬੱਕਰੀ ਨਹੀਂ ਲਾਉਂਦਾ, ਆਪਦੇ ਫਾਰਮ ਵਾਲੀਆਂ ਬੱਕਰੀਆਂ ਛੱਡਦਾ ਨਹੀਂ ਇਹ।
ਅੱਛਾ, ਠੀਕ ਹੈ ਜੀ।
ਹਾਂ, ਬਸ ਆਪਾਂ ਉਹ ਸ਼ੌਂਕ ਨਹੀਂ ਹੁਣ ਰੱਖਿਆ ਆਪਾਂ ਵਿੱਚ।
ਬੱਚੇ ਬਈ ਇਹਦੇ ਜ਼ਿਆਦਾ ਕਿਹੜੇ ਰੰਗ ਦੇ ਆਉਂਦੇ ਆ?
ਬੱਚੇ ਵੀਰੇ ਆਪਦੇ ਤੇ ਲੈ ਕੇ ਆਂਦਾ ਲਾਲ ਡੱਬੇ ਇਹ।
ਉਸ ਤੋਂ ਬਾਅਦ ਬਈ ਆਹ ਬੱਕਰਾ ਆ ਗਿਆ ਬਾਈ ਕੋਲੇ ਜਿਹੜਾ ਸਿਕੰਦਰ ਬੱਕਰਾ ਹਨਾ।
ਹਾਂ, ਇਹ ਆਪਾਂ ਦਿਖਾ ਦਿੰਦੇ ਹਾਂ।
ਇਹਦੀ ਵੀ ਹਿਸਟਰੀ ਤੁਸੀਂ ਸਾਰੇ ਜਿਹੜੇ ਜਾਣਦੇ ਆ, ਆਪਣੇ ਚੈਨਲ ਤੇ ਵੀਡੀਓ ਦੇਖਦੇ ਰਹਿੰਦੇ ਆ, ਤੁਸੀਂ ਜਾਣਦੇ ਹੋਵੋਗੇ। ਇਹਦੀ ਹਿਸਟਰੀ ਬਾਈ ਨੂੰ ਪੁੱਛਦੇ ਆ। ਜੈਡ ਬਲੈਕ ਬੱਕਰਾ ਬਾਈ ਇਹ। ਹਾਂਜੀ ਬਾਈ।
ਇਹ ਬਈ ਜਗਮੀਤ ਬਾਈ ਪੰਮੇ ਦੀ ਲਾਈਨ ਚੋਂ ਆ ਬੱਕਰਾ ਇਹ।
ਠੀਕ ਹੈ ਬਾਈ, ਸੈਦੋ ਕੇ ਬਲੱਡ ਲਾਈਨ ਚੋਂ।
ਤੇ ਹਾਂ, ਉਹ ਚੋਂ ਆ। ਤੇ ਬਾਈ ਖੁਸ਼ਵੰਤ ਕੋਲੇ ਸੀ ਬੱਕਰਾ, ਦੂਜਾ ਖੱਸੀ ਬੱਕਰਾ ਕਾ ਪੰਛੀ।
ਹਾਂਜੀ।
ਠੀਕ ਹੈ, ਤੇ ਮਾਂ ਇਹਦੀ ਸੀਗੀ ਕਿੰਗ ਕੌਂਗ ਬਲੱਡ ਲਾਈਨ ਦੀ, ਬੂਰ ਕੰਨੇ ਜਿਹੜੇ ਬਾਈ ਕਾਲੇ ਵਰਗਿਆਂ ਦੇ ਜਾਂ ਹੋਰ ਹਨਾ ਰੱਖ ਲਓ ਤੁਸੀਂ।
ਹਾਂਜੀ।
ਖੁਸ਼ਵੰਤ ਕੋਲੇ ਬੂਰ ਕੰਨਾ ਬੱਕਰਾ ਵੀ ਸੀ। ਮਾਂ ਪਿਓ ਇਹਦਾ ਬਹੁਤ ਚੰਗਾ ਬਾਈ। ਤੇ ਉਹ ਪੰਛੀ ਦਾ ਇਹ ਬੱਕਰਾ ਇਕੱਲਾ ਹੀ ਆ ਆਪਣੇ ਇੱਥੇ ਪੰਜਾਬ 'ਚ। ਉਹ ਬਾਹਰ ਜਾ ਵੜੇ, ਬੱਕਰਾ ਬੁੱਢਾ ਹੋ ਗਿਆ ਸੀਗਾ।
ਠੀਕ ਹੈ ਜੀ। ਅੱਛਾ।
ਤੇ 4 4.5 ਲੱਖ ਦਾ ਇਹਦਾ ਪਿਓ ਵਿਕਿਆ। ਤੇ ਇਹ ਵੀ ਮੈਂ ਲੱਖ ਦਾ ਪਟਿਆਲੇ ਵੇਚਤੇ ਕੰਗ ਸਾਹਿਬ ਨੂੰ, ਤੇ ਦੁਬਾਰੇ ਮੈਂ ਵਾਪਸ ਲਿਆਇਆ ਸੀਗਾ ਉਹਨਾਂ ਤੋਂ।
ਠੀਕ ਹੈ। ਇਹਦੇ ਬੱਚੇ ਆਏ ਆ ਹੁਣ ਆਪਣੇ ਕੋਲ?
ਬੱਚੇ ਬਈ ਬਹੁਤ ਇੱਧਰ ਮੇਰੇ ਕੋਲੇ ਤਾਂ ਬੱਕਰੀਆਂ ਵਿਕ ਜਾਂਦੀਆਂ, ਆਪਣੇ ਮੱਲਣ ਮੁੱਲਣ ਹੋਰ ਬਹੁਤ ਬੱਚੇ ਚੰਗੇ ਹੀ ਆਉਂਦੇ ਆ।
ਠੀਕ ਹੈ।
ਆਪਣੇ ਕੋਲੇ ਵੀ ਬੱਚੇ ਆਉਂਦੇ, ਨਾਲ ਦੀ ਨਾਲ ਵਿਕ ਜਾਂਦਾ ਮਹੀਨੇ ਡੇਢ ਮਹੀਨੇ ਦਾ।
ਇਹ ਦੋਸਤੋ ਹੈਗਾ ਬਾਈ ਸੈਦੋ ਕੇ ਬਲੱਡ ਲਾਈਨ ਦਾ ਬੱਕਰਾ।
ਇਹ ਨਸਲ ਦਾ ਬਈ ਆਏ ਆ, ਇਹਨੂੰ ਹਜੇ ਕੁਛ ਨਹੀਂ ਪਾਉਂਦੇ, ਕੱਲਾ ਮੂੰਗਫਲੀ ਦਾ ਨੀਰਾ ਹੁੰਦਾ ਤੇ ਮਾੜੀ ਮੋਟੀ ਚੌਕਰ ਬਸ ਉਹ ਛੜਕਾ ਪਾਉਣੇ ਆ, ਉਵੇਂ ਬਾਹਲੀ ਸੇਵਾ ਹੈ ਨਹੀਂ।
ਹਾਂ। ਅੱਛਾ।
ਤੇ ਕੁਆਂਟਲ ਤੋਂ ਬਾਹਰ ਆ ਬਈ ਇਹ ਬਿਨਾਂ ਸੇਵਾ ਤੋਂ।
ਠੀਕ ਹੈ।
ਇਹ ਹੁੰਦੀ ਹੈ ਨਸਲ ਬਈ।
ਇਹ ਸੈਦੋ ਕੇ
ਇੱਕ ਬਈ ਖਵਾ ਖਵਾ ਥੱਕ ਜਾਂਦੇ ਆ, ਵਜਨ ਹੀ ਨਹੀਂ। ਇਹ ਮੈਨੂੰ ਪਤਾ ਇਹਦੇ ਨਸਲ ਦੇ ਜੇ ਤੁਸੀਂ ਬਰੀਡਿੰਗ 'ਚ ਨਹੀਂ ਵੇਚਣੇ ਨਾ, ਖੱਸੀ ਕਰਕੇ ਵੇਚੀ ਜਾਓ, ਮੀਟ ਮੁੱਲ ਹੀ ਤੁਹਾਨੂੰ ਰਜਾ ਦੂਗਾ ਬਈ ਇਹ।
ਸਭ ਤੋਂ ਜ਼ਿਆਦਾ ਵੇਟ ਕਰਦੀ ਹੈ ਬਈ ਇਹ ਬੀਟਲ ਜੇ ਨਸਲ ਆ ਜਿਹੜੀ।
ਆਹ ਢਿੱਡ ਦੇਖੋ ਬਈ ਇਹਦਾ ਕਿੱਡਾ, ਆਹ ਦੇਖੋ ਢਿੱਡ ਇਹਦਾ ਲੈ, ਇਹਦੇ ਪੈਰ ਦੇਖੋ ਕਿੱਡੇ ਕਿੱਡੇ ਆ। ਤੇ ਇਹ ਨਸਲ ਦਾ ਹੁੰਦਾ ਬਈ, ਨਸਲ ਦੀ ਚੀਜ਼ ਆ।
ਠੀਕ ਹੈ।
ਉਹ ਅੰਦਰ ਬਰਬਰੀ ਆ ਬਈ, ਉਹ ਬੰਨਿਆ ਥੋੜਾ ਜਿਹਾ ਗਰਮ ਬਾਹਲਾ ਉਹ ਇਹਨੂੰ।
ਆ ਬਈ ਬਰਬਰੀ ਬੱਕਰਾ ਆ ਗਿਆ ਚਿੱਟੀਆਂ ਅੱਖਾਂ ਦਾ ਹਨਾ।
ਹਾਂ, ਇਹਦੇ ਸਾਰੇ ਬੱਚੇ ਚਿੱਟੀ ਅੱਖ ਦੇ ਆਉਂਦੇ ਆ ਬਈ, ਤੇ ਕੰਨ ਕੁੰਨ ਆਏ ਆਉਂਦੇ ਟੌਪ ਦੇ।
ਠੀਕ ਹੈ ਜੀ। ਇਹਦੀ ਕਿੰਨੀ ਉਮਰ ਹੋ ਗਈ ਹੈ ਬਈ?
ਇਹ ਬਈ 8 ਦੰਦ ਪੂਰੇ ਹੋ ਗਿਆ ਹੁਣ ਇਹ।
ਲਓ ਬਈ ਇਹ ਵੀ ਬੱਕਰਾ ਬਹੁਤ ਸੋਹਣਾ, ਕੰਨਾਂ ਦਾ ਬਹੁਤ ਜਮਾਂ ਸਿੱਧੇ ਕੰਨ ਆ ਖੜੇ ਹੋਏ ਪੂਰੇ।
ਹਾਂ, ਇਹ 3 ਸਾਲਾਂ ਦਾ ਹੋਊਗਾ ਬੱਕਰਾ, 2.5 3। ਹਾਂ, ਕੱਦ ਕਾਠ ਬਹੁਤ ਆ ਬਈ ਇਹਦਾ। ਨਾਲੇ ਇਹ ਖਾਂਦਾ ਪੀਂਦਾ ਕੁਛ ਨਹੀਂਗਾ, ਇਹ ਐਂ ਗਰਮ ਹੀ ਰਹਿੰਦਾ, ਇਹ ਬੰਨ ਕੇ ਰੱਖਣਾ ਪੈਂਦਾ।
ਠੀਕ।
ਨਹੀਂ ਇਹਨਾਂ ਦੇ ਵੀ ਸਿੰਗ ਤੋੜਤੇ ਵੱਡੇ ਬੱਕਰਿਆਂ ਦੇ।
ਆਇਓ ਇੱਥੇ ਆਇਓ, ਆਪਾਂ ਵੀਡੀਓ ਹੁਣ ਸਮਾਪਤ ਕਰਦੇ ਆਂ ਬਈ। ਤੇ ਜਿਵੇਂ ਨਾ ਹੁਣ ਮੰਦਾ ਚੱਲ ਰਿਹਾ ਹੈਗਾ ਕੰਮ ਹਨਾ, ਜਿਹੜੇ ਭਰਾ ਹਜੇ ਵੀ ਟਿਕੇ ਹੋਏ ਆ ਇਸ ਕੰਮ ਦੇ ਵਿੱਚ, ਸਬਰ ਨਾਲ ਕੰਮ ਕਰ ਰਹੇ ਆ ਬਈ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ?
ਜਿਹੜੇ ਬਈ ਜਾਨਵਰ ਹੈਗਾ, ਹੁਣ ਮੇਰਾ ਦੋਸਤ ਇੱਧਰੋਂ ਤਲਵੰਡੀਓਂ ਉਹ ਜਾਨਵਰ ਵੇਚ ਰਿਹਾ ਸੀ, ਉਹਦੇ ਕੋਲ ਏਡੇ ਚੰਗੇ ਜਾਨਵਰ ਆ।
ਅੱਛਾ।
ਠੀਕ ਹੈ, ਕਹਿੰਦਾ ਮੈਂ ਗਾਈਆਂ ਦਾ ਕਰਨਾ, ਉਹ ਕਰਨਾ। ਬਈ ਭੱਜਾ ਨੱਸੀ 'ਚ ਕੋਈ ਫਾਇਦਾ ਨਹੀਂ। ਗਾਈਆਂ ਵਾਲੇ ਵੀ ਛੱਡੀ ਜਾਂਦੇ ਆ ਕੰਮ, ਮੱਝਾਂ ਵਾਲੇ ਛੱਡੀ ਜਾਂਦੇ ਆ, ਘੋੜੀਆਂ ਵਾਲੇ ਛੱਡੀ ਜਾਂਦੇ ਆ, ਇੱਕ ਦੂਜੇ ਦਾ ਕੰਮ ਬਦਲੀ ਜਾਂਦੇ ਆ, ਜੀ ਅੱਕ ਜਾਂਦਾ। ਪਰ ਤੁਸੀਂ ਜੇ ਤੁਹਾਡੇ ਕੋਲੇ 4 ਜਾਨਵਰ ਚੰਗੇ ਹੈਗੇ ਆ, ਉਹ ਤੇ ਬਈ ਕਰ ਲਓ ਕੰਮ, ਠੀਕ ਹੈ। ਮੀਟ ਮੁੱਲ ਕਿਤੇ ਨਹੀਂ ਗਏ।
ਠੀਕ ਹੈ।
ਤੁਸੀਂ ਲੋਕਾਂ ਦਾ 50,000 ਦਾ ਵਿਕਦਾ, 30,000 ਦਾ ਵਿਕਦਾ, ਉਹਦੇ ਪਿੱਛੇ ਨਾ ਜਾਓ ਬਈ। ਉਹ ਗੱਪ ਸੜੱਪ ਵੀ ਹੁੰਦੇ ਆ, ਠੀਕ ਹੈ, ਸਾਰੇ ਨਹੀਂ ਵਿਕਦੇ ਇੰਨੇ ਦੇ, ਠੀਕ ਹੈ। ਮੈਂ ਅੱਜ ਤਾਈਂ 10-12 ਹਜ਼ਾਰ ਦੇ ਬੱਚਾ ਦਿੰਦਾ ਅਗਲੇ ਨੂੰ ਨਾਰਮਲ, ਅਗਲੇ ਦਾ ਨਾਂ ਤਿਆਰ ਹੋਇਆ, ਅਗਲੇ ਦਾ ਮੀਟ ਚ ਓਨੇ ਦਾ ਹੈਗਾ ਬਈ, ਠੀਕ ਹੈ। ਇਹ ਬਈ ਤੁਸੀਂ ਐਂ ਰੱਖ ਲਓ, ਆਪਾਂ ਝਟਕੰਗਾਂ ਨੂੰ ਚਕਾਉਣੇ ਆ, ਭਾਵੇਂ ਬੀਟਲ ਹੈ ਭਾਵੇਂ ਬਰਬਰੀ ਹੈ, ਠੀਕ ਹੈ। ਤੁਹਾਨੂੰ ਮੀਟ ਮੁੱਲ ਵੀ ਬਈ ਇਹ ਘਾਟਾ ਨਹੀਂ ਪਾਉਂਦੇ।
ਠੀਕ ਹੈ।
ਇਹ ਬੱਕਰੀ ਇਹ ਜੀ ਚੀਜ਼ ਹੈ, ਇਹ ਬਈ ਉਹ ਸਕੀਮ ਵਾਲਾ ਹੈ ਨਹੀਂਗਾ ਬਈ 2 ਸਾਲ ਚੱਲੂ 3 ਸਾਲ, ਇਹਦੀ ਬਈ ਸਦੀਆਂ ਹੀ ਮਾਰਕੀਟ ਰਹਿਣੀ ਹੈ।
ਜਿੰਨਾ ਟਾਈਮ ਲੋਕ ਮੀਟ ਖਾਂਦੇ ਰਹਿਣਗੇ।
ਹੁਣ ਬਈ ਕਾਟੂ ਬੱਕਰੇ ਜਿਹੜੇ ਮੀਟ ਵਾਲੇ ਬੱਕਰੇ ਸਾਨੂੰ ਚਾਰ ਵਾਸਤੇ ਥਿਆਉਂਦੇ ਨਹੀਂ ਬਈ। 10 ਤੋਂ 15 ਹਜ਼ਾਰ ਦਾ ਬੱਚਾ ਅਸੀਂ ਖਰੀਦੀ ਜਾਂਦੇ ਹਾਂ 8-9 ਮਹੀਨਿਆਂ ਦਾ। ਤੇ ਤੁਸੀਂ ਉਹ ਨਹੀਂ ਸੰਖਿਆ ਰੱਖੋ, 10 15 20 ਬੱਕਰੀਆਂ ਰੱਖੋ, ਉਹਨਾਂ ਦੇ ਬੱਚੇ ਖੱਸੀ ਕਰਾਓ, ਵਾਧੂ ਵਿਕਦੇ ਆ ਬਈ, ਨਾ ਬਰੀਡਿੰਗ ਤੇ ਵਿਕਣਗੇ। ਤੇ ਜਿਹੜੇ ਨਵੇਂ ਭਰਾ ਹੈਗੇ ਆ ਉਹ ਵੀ ਬਾਈ ਠੱਗੀ ਠੋਰੀ ਤੋਂ ਬਚੋ, ਜੇ ਆਪਦਾ ਪੂਰਾ ਪੁੱਛ ਪੜਤਾਲ ਕਰਕੇ, ਕਿਉਂਕਿ ਅੱਜ ਕੱਲ ਬਈ ਸਾਰੇ ਕੰਮ ਛੱਡ ਰਹੇ ਆ ਵਿੱਚ, ਠੀਕ ਹੈ। ਤੇ ਉਹ ਐਵੇਂ ਬੱਕਰੀਆਂ ਮੜੀ ਜਾਂਦੇ ਮਹਿੰਗੀਆਂ ਸਸਤੀਆਂ ਕਰਕੇ। 20-25 ਹਜ਼ਾਰ ਤੋਂ ਮਹਿੰਗੀ ਬੱਕਰੀ ਨਾ ਲਓ ਜਿਹੜਾ ਨਵਾਂ ਬੰਦਾ ਹੈਗਾ, ਠੀਕ ਹੈ। 2 ਦੰਦ 4 ਦੰਦ ਬੱਕਰੀ ਲਓ, ਨਵਾਂ ਹਾਣ ਬੱਕਰੀ ਲਓ, ਚੰਗੇ ਬਰੀਡਰ ਤੋਂ ਕ੍ਰਾਸ ਕਰਵਾਓ, 2 ਬੱਕਰੀਆਂ ਜਾਂ 5 ਬੱਕਰੀਆਂ ਤੋਂ ਕੰਮ ਸ਼ੁਰੂ ਕਰੋ। ਸਾਲ ਦਿਓ, 2 ਸਾਲ ਦਿਓ, ਤੁਹਾਡਾ ਘਰੇ ਹੀ ਮਾਲ ਤਿਆਰ ਹੋ ਜਾਣਾ, ਫਿਰ ਤੁਸੀਂ ਉਹਨੂੰ ਵੇਚੋ। ਤੇ ਜਿਹੜਾ 2-3 ਸਾਲ ਸਬਰ ਨਹੀਂ ਕਰ ਸਕਦਾ ਇਹਦੇ ਵਿੱਚ, ਉਹ ਕੰਮ ਨਾ ਕਰੇ। ਤੇ ਜਿਹੜੇ ਹੁਣ ਫਾਰਮ ਛੱਡੀ ਜਾਂਦੇ ਉਹ ਉਹਨਾਂ 'ਚ ਹੀ ਆ ਵੀ ਉਹਨਾਂ ਨੇ ਕਿਸੇ ਨੇ ਪਿਛਲੇ ਸਾਲ ਕੀਤਾ, ਕਿਸੇ ਨੇ ਦੋਵਾਂ ਤੋਂ। ਜਿਹੜਿਆਂ ਨੂੰ 6-7 ਸਾਲ ਹੋ ਗਏ, 8 ਸਾਲ ਹੋ ਗਏ, 10 ਸਾਲ ਹੋ ਗਏ, ਉਹ ਕੋਈ ਕੰਮ ਨਹੀਂ ਛੱਡਦਾ।
ਉਹਨਾਂ ਨੂੰ ਸਮਝ ਆ ਜਾਂਦੀ।
ਹਾਂ, ਉਹ ਬਈ ਦੁੱਧ ਪਾ ਕੇ ਵੀ ਆਪਦਾ ਖਰਚਾ ਪੂਰਾ ਕਰ ਲੈਣਗੇ ਬੱਕਰੀਆਂ ਦਾ।
ਠੀਕ ਆ ਬਾਈ, ਬਹੁਤ ਧੰਨਵਾਦ ਤੁਸੀਂ ਇੰਨੀ ਵਧੀਆ ਜਾਣਕਾਰੀ ਦਿੱਤੀ। ਦੋਸਤੋ, ਜਦੋਂ ਆਪਾਂ ਦੇਖਾ ਦੇਖੀ ਦੇ ਵਿੱਚ ਜਾਂ ਤੱਤੇ ਘਾਹ ਕੰਮ ਕਰਦੇ ਆ ਨਾ, ਉਦੋਂ ਘਾਟਾ ਪੈਂਦਾ ਹੈਗਾ। ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਉਹਦੀ ਸਟੱਡੀ ਕਰੋ, ਮਾਰਕੀਟ ਦੇਖੋ ਹਨਾ, ਆਪਦੀ ਸਮਝ ਮੁਤਾਬਕ ਜਾਨਵਰ ਲਓ। ਜਿਵੇਂ ਬਾਈ ਨੇ ਕਿਹਾ ਵੀ ਜਦੋਂ ਆਪਾਂ ਕਿਸੇ ਤੇ ਗੱਲ ਸਿੱਟ ਦਿੰਦੇ ਆ ਵੀ ਬਾਈ ਤੂੰ ਜਾਨਵਰ ਲੈ ਦੇ, ਉਹ 100 ਦੇ ਵਿੱਚੋਂ ਕੋਈ ਇੱਕ ਦੋ ਬੰਦੇ ਇਮਾਨਦਾਰ ਹੁੰਦੇ ਆ ਤੇ ਨਹੀਂ ਉਹ ਦਲਾਲ ਹੀ ਰਗੜ ਕੇ ਰੱਖ ਦਿੰਦੇ ਆ। ਠੀਕ ਆ।
ਇਮਾਨਦਾਰ ਬਈ ਦੁਨੀਆ ਤੇ ਕੋਈ ਨਹੀਂਗਾ। ਜਦੋਂ ਖੁੱਲਾ ਪੈਸਾ ਦਿਖਾਓਗੇ ਹਰੇਕ ਦੀ ਨੀਤ ਖਰਾਬ ਹੋਊਗੀ।
ਹਾਂ, ਹੋ ਜਾਂਦੀ।
ਠੀਕ ਹੈ, ਜਿਹੜਾ ਇਮਾਨਦਾਰ ਆ ਬਈ ਉਹ ਜਾਂਦਾ ਹੀ ਨਹੀਂ ਮੰਡੀਆਂ ਮੁੰਡੀਆਂ ਤੇ, ਉਹ ਜਾਂ ਕੰਮ ਹੀ ਨਹੀਂ ਕਰਦਾ, ਉਹ ਘਰੇ ਬੈਠਾ ਆਪਦੇ ਨਾਲ, ਠੀਕ ਹੈ। ਠੀਕ ਹੈ, ਆਪਦਾ ਵੇਖ ਕੇ ਰੋਟੀ ਬਈ ਹਰੇਕ ਨੇ ਕਮਾਉਣੀ ਆ, ਦਲਾਲ ਨੇ ਵੀ ਕਮਾਉਣੀ ਆ, ਵਪਾਰੀ ਨੇ ਵੀ, ਕਿਸਾਨ ਨੇ ਵੀ, ਰੋਜੀ ਰੋਟੀ ਹਰੇਕ ਨੇ ਬਈ ਉਹ ਕਮਾ ਲੇ। ਪਰ ਤੁਸੀਂ ਐ ਨਾ ਹੋਵੇ ਜਿਹੜੀ 10,000 ਵਾਲੀ ਹੈ 25,000 ਦੀ ਜਾਂ 20,000 ਦੀ ਖਰੀਦ ਲਿਆਓ। ਕੋਈ 2-3 ਹਜ਼ਾਰ ਰੁਪਇਆ ਮਹਿੰਗੀ ਹੁੰਦੀ ਆ, ਉਹ ਨਫਾ ਹੋਣਾ ਸੀ ਵੀ ਬਈ ਨਫੇ ਨਾਲ ਹੀ ਵੇਚਦੇ ਆ। ਜਿਹੜੀ 20,000 ਦੀ ਲਿਆਂਦੀ 23 ਦੀ ਵੇਚਤੀ, 22 ਦੀ ਵੇਚਤੀ, 24 ਦੀ ਵੇਚਤੀ, ਲੱਗੀ ਫੱਬੀ ਆ।
ਹਾਂਜੀ।
ਹੁਣ ਇਹ ਥੋੜਾ ਵੀ 20,000 ਹੀ ਲਿਆ ਕੇ ਮੈਂ 30 ਦੀ ਦੇ ਦਿਆਂ, 35 ਦੇ ਦਿਆਂ, ਉਹ ਗਾਂਹ ਜਾ ਕੇ ਸੂਵੇ ਵੀ ਨਾ। ਇਹ ਚੀਜ਼ਾਂ ਤੋਂ ਬਚੋ, ਤੁਹਾਨੂੰ ਪਹਿਚਾਣ ਹੋਣੀ ਚਾਹੀਦੀ ਹੈ ਜਾਨਵਰ ਬਈ ਮੇਰਾ ਇੰਨੇ ਦਾ ਹੈਗਾ ਤੇ ਆਹ ਨਸਲ ਦਾ।
ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ। ਤੇ ਆਪਣੇ ਚੈਨਲ ਤੇ ਬੱਕਰੀਆਂ ਬਾਰੇ ਬਹੁਤ ਹੀ ਜਾਣਕਾਰੀ ਵਾਲੀਆਂ ਵੀਡੀਓ ਪਈਆਂ। ਤੁਸੀਂ ਜੇ ਨਵੇਂ ਇਸ ਕੰਮ 'ਚ ਆਏ ਹੋ ਤਾਂ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਵੀ ਕਾਫੀ ਕੁਝ ਸਿੱਖ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੱਕਰੀਆਂ ਵਾਲੇ ਭਰਾਵਾਂ ਨੂੰ ਮਿਲਾਵਾਂਗੇ ਤੇ ਤੁਹਾਡੇ ਲਈ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ ਆਵਾਂਗੇ। ਦੇਖਦੇ ਰਹੋ ਯੰਗ ਫਾਰਮਰ ਚੈਨਲ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਬਾਈ ਜੀ।
ਧੰਨਵਾਦ ਜੀ।